ਸਾਡੇ ਤਾਂ ਘਰ ਦੇ ਵਿੱਚ ਜਮਾਂ ਸ਼ਰਾਬ ਦਾ ਠੇਕਾ ਖੋਲ੍ਹਿਆ ਰੱਖਿਆ ਗਿਆ। ਜੇ ਮੈਂ ਕਿਹਾ ਵੀ ਇਹਨਾਂ ਨੂੰ ਠੇਕੇ ਨੂੰ ਚੁਕਾਓ, ਅੱਗੋਂ ਮੈਨੂੰ ਮੈਨੂੰ ਅਗਲੇ ਬੋਲਦੇ, ਹਾਂ ਹਾਂ ਤੂੰ ਕੌਣ ਹੁੰਨੀ ਹੈਗੀ ਜੇ ਵੱਡੀ ਤੂੰ ਆ ਗਈ ਯੂਨੀਅਨ ਦੀ ਪ੍ਰਧਾਨ। ਜੇ ਜਿਨ੍ਹਾਂ ਨੇ ਦਿਹਾੜੀ ਸਾਡੀ ਉਹ ਵੀ ਖੋਈ ਗਈ। ਅੱਗੇ ਨਰਮੇ ਕਪਾਵਾਂ ਸੀਗੇ, ਅਸੀਂ ਨਰਮੇ ਕਪਾਵਾਂ ਚੁਗਦੀਆਂ ਸੀ, ਚੱਲ ਸਾਡਾ ਗੁਜ਼ਾਰਾ ਹੋਈ ਜਾਂਦਾ ਸੀ। ਹੁਣ ਤਾਂ ਸਾਡੇ ਉਹ ਵੀ ਨਰਮੇ ਕਪਾਹ ਵੀ ਖੋਏ ਗਏ। ਹੁਣ ਤਾਂ ਜ਼ਿਮੀਂਦਾਰ ਵੀ ਸਿਆਣੇ ਹੋ ਗਏ, ਅਗਲਿਆਂ ਨੇ ਝੋਨੇ ਲਾ ਲਏ।
ਅਸੀਂ ਆਨੇ ਆ ਸਾਡੀ ਸੱਤ ਸੌ ਰੁਪਿਆ ਦਿਹਾੜੀ ਹੋਵੇ, ਠੀਕ ਆ, ਸਾਨੂੰ ਸੱਤ ਸੌ ਰੁਪਿਆ ਦਿਹਾੜੀ ਦਿੱਤੀ ਜਾਵੇ। ਹੁਣ ਜਿੱਥੇ ਅਸੀਂ ਵੀਹ ਮਹੀਨੇ ਵਿੱਚ ਅਸੀਂ ਗਿਆਰਾਂ ਸੌ ਰੁਪਿਆ ਮੰਗਾਂਗੇ ਉਹਨਾਂ ਤੋਂ, ਅਸੀਂ ਅਹ, ਦਿਹਾੜੀ ਦਾ ਡੇਲੀ ਸੱਤ ਸੌ ਕਮਾਵਾਂਗੇ, ਬਹੁਤ ਆ ਵੀਰੇ।
ਜੇ ਜਿਹੜੀ ਵਿਚਾਰੀ ਬੀਬੀ ਲੁੱਕ ਕੇ ਬਹਿੰਦੀ, ਉਹਨੂੰ ਕਹਿੰਦੇ ਲਿਆਓ ਤੁਸੀਂ ਬੁਲਾਓ, ਸਾਡੇ ਸਾਹਮਣੇ ਕਰੋ। ਦੱਸੋ ਕੋ ਵਿਚਾਰੀਆਂ ਦੇ ਚੁੱਲ੍ਹੇ ਮਸਾਂ ਭਖਦੇ ਆ ਤੇ ਦਿਹਾੜੀ ਦਿਹਾੜੀ ਅੱਗੇ ਕਰਦੀਆਂ ਸੀ, ਉਹ ਵੀ ਦਿਹਾੜੀ ਸਾਡੀ ਬੰਦ ਕੀਤੀ ਗਈ। ਫਿਰ ਨਰੇਗਾ ਦਾ ਕੰਮ ਕਹਿੰਦੇ ਪੂਰਾ ਕੰਮ ਦੇਵਾਂਗੇ, ਹਜ਼ਾਰ ਰੁਪਈਆ ਦੇਵਾਂਗੇ ਸਾਨੂੰ ਰਸੋਈ ਦਾ ਹਜ਼ਾਰ ਰੁਪਈਆ, ਉਹ ਵੀ ਨਹੀਂ ਦਿੱਤਾ ਗਿਆ
ਦੂਜੀਆਂ ਸਰਕਾਰਾਂ ਨਾਲੋਂ ਇਹਦੇ ਚ ਔਖੇ ਹੋਏ ਆ। ਇਹਦਾ ਕਹਿੰਦੇ ਸੀ ਨਾ ਵੀ ਅਸੀਂ ਬਦਲਾਅ ਕਰਕੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸੌਖੇ ਕਰਾਂਗੇ, ਤੇ ਇਹ ਔਖੇ ਕਰਤਾ ਸਾਨੂੰ, ਘਲਾੜੀ ਥਾਣੀ ਪੀੜਿਆ ਸਾਨੂੰ।
ਇਹ ਘਲਾੜੀ ਥਾਣੀ ਕਿਵੇਂ ਪੀਦਾ ਤੁਹਾਨੂੰ?
ਘਲਾੜੀ ਥਾਣੀ ਆ ਜਿਹੜੇ ਵੱਡੇ ਵੱਡੇ ਚੋਰ ਬੈਠੇ ਆ, ਉਹਨਾਂ ਦੀ ਤਨਖਾਹ ਦਾ ਦੂਜਾ ਪਝੱਤਰ ਪਝੱਤਰ ਬਣਦੀ ਆ ਮਹੀਨੇ ਦੀ ਭਗਵੰਤ ਮਾਨ ਵਰਗਿਆਂ ਦੀ, ਤੇ ਇਹਨਾਂ ਮਜ਼ਦੂਰਾਂ ਨੂੰ ਕੁਛ ਨਹੀਂ ਮਿਲ ਰਿਹਾ।
ਤਾਂ ਜਦੋਂ ਲੈਣ ਆਉਂਦੇ ਉਦੋਂ ਕਹਿ ਦਿੰਦੇ ਆ, ਜਿਹੜੇ ਉਹ ਪਿੰਡਾਂ ਦੇ ਘੜੰਮ ਚੌਧਰੀ ਬਣਾਏ ਆ, ਉਹ ਕਹਿ ਦਿੰਦੇ ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਵੇਖਾਂਗੇ। ਕਿਸੇ ਨੂੰ ਚਾਚਾ ਕਹਿੰਦੇ, ਕਿਸੇ ਨੂੰ ਬਾਬਾ ਜੀ ਨੂੰ, ਜਿਹਦੇ ਕਦੀ ਇਹਨਾਂ ਨੇ ਪਰਛਾਵਾਂ ਨਹੀਂ ਲਿਆ, ਉਹਦੇ ਵੀ ਅੱਜ ਉਹ ਵੋਟਾਂ ਵੇਲੇ ਤਾਂ ਪੈ ਪੈਰਾਂ ਨੂੰ ਹੱਥ ਲਾਉਂਦੇ ਆ।
ਹਾਂਜੀ ਵੀਰ ਜੀ, ਅਸੀਂ ਵੀ ਤਿੰਨ ਮਰਲੇ ਥਾਂ ਦੇ ਆ ਤੇ ਇੱਕ ਕਮਰਾ ਏ ਤੇ ਇੱਕ ਛੋਟੀ ਜੀ ਨਾਲ ਰਸੋਈ ਬਣਾਈ ਗਈ ਆ।
ਹੂੰ ਹੂੰ ਅੱਛਾ।
ਵੀ ਸਾਡੇ ਤਾਂ ਉਧਰ ਨਾ ਵੀਰੇ ਸਾਰਿਆਂ ਦੀ ਇੰਨੀ ਇੰਨੀ ਜਗ੍ਹਾ, ਕੋਈ ਦੋ 'ਚ ਰਹਿ ਰਿਹਾ ਏ, ਕੋਈ ਢਾਈ 'ਚ ਰਹਿ ਰਿਹਾ, ਕੋਈ ਤਿੰਨ 'ਚ।
ਪਛਤਾਨੇ ਆ ਇਹ ਚੀਜ਼ ਨੂੰ ਲੈ ਕੇ ਵੀ ਪਹਿਲਾਂ ਪਹਿਲਾਂ ਇਹ ਪੈਰੀ ਡਿੱਗਦੇ ਆ, ਬਾਅਦ ਚ ਆਪਾਂ ਪੈਰੀ ਡਿੱਗਦੇ ਆ ਇਹਨਾਂ ਦੇ ਵੀ ਹਾਂ ਸਾਨੂੰ ਦੇਣਗੇ।
ਹੂੰ ਨਹੀਂ, ਇਹਨਾਂ ਨੇ ਤਾਂ ਇੱਕ ਵਾਰੀ ਡਿੱਗਣਾ ਹੁੰਦਾ, ਆਪਾਂ ਪੰਜ ਐ ਨਹੀਂ ਲੱਗਦਾ।
ਇੱਕ ਵਾਰੀ ਡਿੱਗਦੇ, ਬਾਅਦ ਚ ਪੰਜ ਸਾਲ ਆਪਾਂ ਹੀ ਡਿੱਗਦੇ, ਉਸ ਤੋਂ ਬਾਅਦ ਵਿੱਚ ਅਗਲੀ ਸਰਕਾਰ ਨਵੀਂ ਚਾਹੁੰਦੇ ਆ, ਉਹਦੇ ਵੀ ਪੈਰੀ ਡਿੱਗਦੇ ਆ, ਕੁਛ ਨਹੀਂ ਮਿਲਦਾ।
ਕਿਰਤੀਆਂ ਦੇ ਕਵੀ ਸੰਤ ਰਾਮ ਉਦਾਸੀ ਦਾ ਗੀਤ ਆ ਕਿ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ, ਤੇ ਜੜ ਜਾਬਰ ਦੀ ਪੁੱਟ ਵੇ ਪੁੱਟਣ ਦਾ ਵੇਲਾ। ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਬਦਲਾਵ ਦਾ ਸੁਪਨਾ ਲੈ ਕੇ ਇੱਕ ਨਵੀਂ ਸਰਕਾਰ ਸੱਤਾ ਦੇ ਵਿੱਚ ਲੈ ਕੇ ਆਂਦੀ, ਜਿਸ ਨੂੰ ਇਨਕਲਾਬ ਵਾਲੀ ਸਰਕਾਰ ਜਾਂ ਕ੍ਰਾਂਤੀ ਵਾਲੀ ਸਰਕਾਰ ਦੇ ਨਾਂ ਦੇ ਨਾਲ ਵੀ ਹੈ ਜਿਹੜਾ ਉਹ ਜਾਣਿਆ ਜਾਂਦਾ ਹੈਗਾ। ਕਾਫੀ ਸਾਰੀਆਂ ਕ੍ਰਾਂਤੀਆਂ ਜਿਹੜੀਆਂ ਉਹ ਸਰਕਾਰ ਇਹ ਦਾਅਵਾ ਕਰ ਰਹੀ ਆ ਕਿ ਸਿੱਖਿਆ ਕ੍ਰਾਂਤੀ ਵੀ ਆ ਗਈ, ਸਿਹਤ ਕ੍ਰਾਂਤੀ ਵੀ ਆ ਗਈ ਤੇ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਵੀ ਵੱਡੀ ਕ੍ਰਾਂਤੀ ਆ ਗਈ। ਅਕਸਰ ਜਦੋਂ ਸੱਤਾ ਦੇ ਵਿੱਚ ਆਉਣਾ ਸੀਗਾ ਤਾਂ ਇਸ ਸਰਕਾਰ ਵੱਲੋਂ ਤੇ ਇਸ ਸਰਕਾਰ ਦੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਅਕਸਰ ਇਹ ਗੀਤ ਆ ਜਿਹੜਾ ਉਹ ਗੁਣਗੁਣਾਇਆ ਜਾਂਦਾ ਸੀਗਾ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਰੇ। ਪਰ ਹੁਣ ਜਿਨ੍ਹਾਂ ਦੇ ਵਿਹੜਿਆਂ ਦੇ ਵਿੱਚ ਸੂਰਜ ਮਘਾਉਣ ਦੀ ਗੱਲ ਕੀਤੀ ਜਾ ਰਹੀ ਸੀਗੀ, ਉਹ ਅੱਜ ਮਜ਼ਦੂਰ ਤਬਕਾ ਜਿਹੜਾ ਕਿਤੇ ਨਾ ਕਿਤੇ ਇਹਨਾਂ ਮੰਤਰੀਆਂ ਸੰਤਰੀਆਂ ਦੇ ਵਿਹੜਿਆਂ ਦੇ ਵਿੱਚ ਆ ਜਿਹੜਾ ਉਹ ਪਹੁੰਚਿਆ ਹੋਇਆ ਹੈਗਾ। ਮਜ਼ਦੂਰਾਂ ਦੇ ਸਾਂਝੇ ਮੋਰਚੇ ਵੱਲੋਂ, ਜਿਸ ਦੇ ਵਿੱਚ ਸੱਤ ਅੱਠ ਜਥੇਬੰਦੀਆਂ ਮਜ਼ਦੂਰਾਂ ਦੀਆਂ, ਉਹਨਾਂ ਵੱਲੋਂ ਪੰਜਾਬ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਥੜੇ ਵੱਲੋਂ ਅੱਜ ਵੱਖ-ਵੱਖ ਕੈਬਨਿਟ ਮਿਨਿਸਟਰਾਂ, ਪੰਜ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਅੱਗੇ ਆ ਜਿਹੜਾ ਉਹ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਕੀਤੇ ਗਏ ਹੈਗੇ ਆ। ਇਸ ਟਾਈਮ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਪਿੰਡ ਸੰਧਵਾਂ ਖੜੇ ਹੋਏ ਆ, ਉਹਨਾਂ ਦੇ ਘਰ ਅੱਗੇ ਖੜੇ ਹੋਏ ਆ। ਇੱਥੇ ਮਜ਼ਦੂਰਾਂ ਨੇ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤਾ, ਵੱਖ-ਵੱਖ ਥਾਵਾਂ ਦੇ ਉੱਤੇ ਇਕੱਠ ਕੀਤਾ। ਸਾਡੇ ਨਾਲ ਮਜ਼ਦੂਰ ਬੀਬੀਆਂ ਮੌਜੂਦ ਨੇ, ਮਜ਼ਦੂਰ ਆਗੂ ਮੌਜੂਦ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਦੀ ਪੂਰੀ ਜਾਣਕਾਰੀ ਲਵਾਂਗੇ ਇਹਨਾਂ ਤੋਂ ਕਿ ਕਿਹੜੇ-ਕਿਹੜੇ ਮੰਗਾਂ ਮਸਲਿਆਂ ਨੂੰ ਲੈ ਕੇ ਇਹ ਇੱਥੇ ਪਹੁੰਚੇ ਹੈਗੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂ ਵੀਰ ਜੀ, ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਅਸੀਂ ਨਰੇਗਾ ਮਜ਼ਦੂਰ ਵਾਲੇ ਹਾਂ, ਕਿਉਂਕਿ ਸਾਡਾ ਕੰਮ ਖੋਇਆ ਗਿਆ ਏ।
ਹੂੰ
ਪਹਿਲਾਂ ਅਸੀਂ ਚਾਰ ਮਹੀਨੇ ਸਾਡੇ ਨਰੇਗਾ ਦੇ ਪੈਸੇ ਨਹੀਂ ਆਏ, ਉਹ ਵੀ ਅਸੀਂ ਬਹੁਤ ਹਾਲਤ ਨਾਲ ਲਏ ਆ, ਵੀ ਲੜ ਲੜ ਧਰਨੇ ਲਾ ਲਾ ਕੇ ਵੀ ਮਸਾਂ ਹੀ ਆਏ ਆ।
ਹੂੰ
ਹੁਣ ਕਹਿੰਦੇ ਵੀ ਤੁਹਾਡੇ ਵੀ ਕੰਮ ਨਹੀਂ ਚੱਲਣਾ ਗਾ, ਵੀ ਜਮਾਂ ਹੀ ਬੰਦ ਕਰ ਦੇਣਾ ਏ। ਵੀ ਅਸੀਂ ਕਿਹਾ ਵੀ ਸਾਡਾ ਕੰਮ ਚਲਾਓ, ਵੀ ਨਹੀਂ ਤਾਂ ਅਸੀਂ ਧਰਨੇ ਲਾਵਾਂਗੇ, ਵੀ ਜੇ ਤੁਸੀਂ ਨਾ ਚਲਾਓਗੇ ਤਾਂ ਕੰਮ ਅਸੀਂ ਧਰਨੇ ਤੇ ਧਰਨੇ ਲਾਵਾਂਗੇ।
ਹੂੰ
ਕਹਿੰਦੇ ਆ ਵੀ ਪੰਜ ਸਾਲ ਨਹੀਂ ਚੱਲਣਾ, ਆਏਂ ਨਹੀਂ ਚੱਲਣਾ, ਸਾਨੂੰ ਲਾਰੇ ਲਾ ਦਿੰਦੇ ਆ, ਗਾਂਹ ਚਲਾਵਾਂਗੇ, ਐਂ ਕਰਾਂਗੇ, ਐਂ ਕਰਾਂਗੇ। ਤੇ ਵੀਰ ਜੀ ਹੁਣ ਅਸੀਂ ਕੰਮ ਮੁਤਾਬਕ ਹੀ ਆਏ ਸੀਗੇ ਵੀ ਸਾਨੂੰ ਸਾਡਾ ਨਰੇਗਾ ਦਾ ਕੰਮ ਜਿਹੜਾ ਖੋਹ ਲਿਆ ਗਿਆ ਇਹਨਾਂ ਨੇ, ਵੀ ਉਹ ਸਾਨੂੰ ਦਿੱਤਾ ਜਾਵੇ ਕਿਸੇ ਵੀ ਹਾਲਤ 'ਚ।
ਹੂੰ ਜੀ
ਠੀਕ ਆ, ਵੀ ਜਿਵੇਂ ਉਹ ਕਹਿੰਦੇ ਅਸੀਂ ਬੰਦ ਕਰਨਾ, ਵੀ ਅਸੀਂ ਬੰਦ ਨਹੀਂ ਕਰਨ ਦੇਣਾ ਗਾ, ਵੀ ਸਾਨੂੰ ਦਿੱਤਾ ਜਾਵੇ। ਜਿਵੇਂ ਕਹਿੰਦੇ ਸੀ ਸੌ ਸਾਲ ਆਹ ਵੀ ਸੌ ਦਿਨ, ਸੌਰੀ, ਵੀ ਸੌ ਦਿਨ ਦੇਵਾਂਗੇ।
ਸੌ ਦਿਨ।
ਸੌ ਦਿਨ 'ਚ ਵੀਰ ਜੀ ਵੀ ਸਾਨੂੰ ਬਸ ਵੀਹ ਪੱਚੀ ਤੀਹ ਦਿਨ ਹੀ ਮਸਾਂ ਕੰਮ ਦਿੰਦੇ ਆ, ਵੀ ਪੂਰਾ ਦਿੰਦੇ ਨੀ ਗੇ।
ਹੂੰ
ਉਹਦੇ 'ਚ ਵੀ ਵੀ ਪੈਸੇ ਜਿਹੜੇ ਆਉਂਦੇ ਉਹ ਵੀ ਮਸਾਂ ਹੀ ਲਈਦੇ ਆ। ਤੇ ਵੀ ਐਂ ਕਰਕੇ ਵੀ ਸਾਨੂੰ ਬਸ ਕੰਮ ਚਾਹੀਦਾ। ਵੀ ਜਿਵੇਂ ਕਹਿੰਦੇ ਆ ਵੀ ਤੁਹਾਨੂੰ ਅਸੀਂ ਆਹ ਗਿਆਰਾਂ ਸੌ ਰੁਪਈਆ ਵੀ ਔਰਤਾਂ ਨੂੰ ਕਹਿੰਦੇ ਸੀ ਦੇਵਾਂਗੇ, ਵੀ ਅਸੀਂ ਆਨੇ ਸਾਨੂੰ ਇਹ ਪੈਸਿਆਂ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਹਰ ਸਾਲ ਵੀ ਕੰਮ ਹੀ ਦੇਣ ਬਸ।
ਜੀ
ਵੀ ਸਾਨੂੰ ਅਸੀਂ ਰੋਜ਼ ਕੰਮ ਤੇ ਜਾਵਾਂਗੇ। ਜਿਵੇਂ ਹੁਣ ਤਿੰਨ ਸੌ ਮੈਂ ਹੈਗੀ ਆ, ਚਾਲੀ ਕੁ ਰੁਪਈਏ ਦਿਹਾੜੀ ਹੋਊਗੀ, ਇੰਨੀ ਕੁ ਹੋਊਗੀ।
ਜੀ
ਤੇ ਜਿਵੇਂ ਹੁਣ ਅਸੀਂ ਆਨੇ ਆ ਸਾਡੀ ਸੱਤ ਸੌ ਰੁਪਈਆ ਦਿਹਾੜੀ ਹੋਵੇ, ਠੀਕ ਆ, ਸਾਨੂੰ ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ।
ਹੂੰ
ਹੁਣ ਜਿੱਥੇ ਅਸੀਂ ਵੀਹ ਮਹੀਨੇ ਵਿੱਚ ਅਸੀਂ ਗਿਆਰਾਂ ਸੌ ਰੁਪਈਆ ਮੰਗਾਂਗੇ ਉਹਨਾਂ ਤੋਂ, ਅਸੀਂ ਦਿਹਾੜੀ ਦਾ ਡੇਲੀ ਸੱਤ ਸੌ ਕਮਾਵਾਂਗੇ, ਬਹੁਤ ਆ ਵੀਰੇ।
ਹੂੰ
ਅਸੀਂ ਆਪਦਾ ਘਰ ਦਾ ਗੁਜ਼ਾਰਾ ਵੀ ਚਲਾਵਾਂਗੇ, ਠੀਕ ਆ। ਸਾਡੀਆਂ ਕੋਈ ਵੀ ਲੋੜ ਵੀ ਘਰ ਦੇ ਵਿੱਚ ਕੋਈ ਮੰਗ ਵੀ ਲੋੜ ਦੀ ਪੂਰੀ ਕਰਾਂ ਜ਼ਰੂਰਤ ਕਰਾਂਗੇ।
ਜ਼ਰੂਰਤਾਂ ਹੁੰਦੀਆਂ
ਜਿਵੇਂ ਕੋਈ ਸਾਨੂੰ ਕੋਈ ਵੀ ਮੰਨ ਕੇ ਚੱਲ ਦਵਾਈ ਬੂਟੀ ਦੀ ਲੋੜ ਆ, ਵੀ ਅਸੀਂ ਉਹ ਵੀ ਪੂਰੀ ਕਰਾਂਗੇ। ਵੀ ਬਸ ਸਾਨੂੰ ਕੰਮ ਦਿੱਤਾ ਜਾਵੇ, ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ ਸਾਡੀ ਨਰੇਗਾ ਦੇ ਵਿੱਚ।
ਜੀ। ਅੱਛਾ, ਪਿੰਡ ਕਿਹੜਾ ਤੁਹਾਡਾ ਭੈਣੇ?
ਔਲਖ ਵੀਰੇ, ਜ਼ਿਲ੍ਹਾ ਫਰੀਦਕੋਟ।
ਅੱਛਾ, ਔਲਖ। ਅੱਛਾ, ਕਿੰਨੇ ਕੁ ਦਿਨ ਹੋ ਗਏ ਤੁਹਾਡਾ ਕੰਮ ਬੰਦ ਹੋਏ ਨੂੰ?
ਹਾਂ, ਹੋ ਗਿਆ ਵੀਰੇ, ਛੇ ਮਹੀਨੇ ਹੋ ਗਏ ਹੋਣੇ ਆ, ਸੱਤ ਛੇ ਮਹੀਨੇ, ਬਸ ਇੰਨਾ ਕੁ ਟਾਈਮ ਹੋ ਗਿਆ ਏ।
ਹੂੰ
ਇਦੋਂ ਪਹਿਲਾਂ ਵੀ ਮਸਾਂ ਨੂੰ ਹੀ ਚੱਲਦਾ ਸੀਗਾ, ਵੀ ਬਹੁਤ ਔਖਾ ਕੰਮ ਲਈਦਾ ਸੀਗਾ।
ਹੂੰ
ਉਹ ਵੀ ਜਿੰਨਾ ਟਾਈਮ ਅਸੀਂ ਧਰਨਾ ਨਹੀਂ ਸੀ ਨਾ ਲਾਉਂਦੇ, ਵੀ ਦੋ ਤਿੰਨ ਧਰਨੇ ਲਾਉਂਦੇ ਸੀ, ਫੇਰ ਜਾ ਕੇ ਸਾਨੂੰ ਕੰਮ ਮਿਲਦਾ ਸੀ।
ਹੂੰ
ਉਹ ਵੀ ਬਸ ਛੇ ਕੁ ਦਿਨਾਂ ਦਾ ਇੱਕ ਮਟਰੋਲ ਹੀ ਨਿਕਲਦਾ ਸੀਗਾ, ਕਈ ਵਾਰੀ ਦੋ ਨਿਕਲਦੇ ਸੀਗੇ।
ਹੂੰ
ਉਹਨਾਂ ਦੇ ਵਿੱਚੋਂ ਤਾਂ ਵੀ ਇੱਕ ਅੱਧਾ ਦਿਨ ਵੀ ਵਿੱਚੋਂ ਮਾਰਿਆ ਜਾਂਦਾ ਸੀਗਾ, ਵੀ ਪੈਸੇ ਨਹੀਂ ਸੀ ਆਉਂਦੇ, ਵੀ ਐਂ ਕਰਕੇ ਵੀ ਕਹਿੰਦੇ ਸੀਗੇ ਤੁਹਾਡੀ ਐਵਰੇਜ ਘੱਟ ਗਈ ਜਾਂ ਕਿਵੇਂ ਵੀ ਸਰਕਾਰਾਂ ਲਾਈ ਜਾਂਦੀਆਂ ਹੈਗੀਆਂ ਏ, ਇੱਧਰ ਉੱਧਰ ਵਾਧ ਘਾਟੇ ਕਰੀ ਜਾਂਦੀਆਂ ਏ, ਐਂ ਕਰਕੇ ਵੀਰੇ।
ਜੀ ਹੂੰ ਅੱਛਾ ਜੀ ਹੂੰ ਅੱਛਾ, ਕੀ ਕਹਿ ਕੇ ਕੰਮ ਬੰਦ ਕੀਤਾ ਗਿਆ ਹੁਣ ਤੁਹਾਡਾ?
ਇਹ ਨਾ ਵੀਰੇ ਕਹਿੰਦੇ ਜਿਹੜੇ ਸਾਡੇ ਆਗੂ ਆ ਮੂਹਰੇ ਕੰਮ ਚਲਾਉਣ ਵਾਲੇ, ਵੀ ਉਹ ਆਂਦੇ ਵੀ ਤੁਹਾਡਾ ਕੰਮ ਵੀ ਬੰਦ ਕੀਤਾ ਗਿਆ ਏ, ਵੀ ਹੁਣ ਚੱਲਣਾ ਨੀ ਗਾ।
ਹੂੰ ਹੂੰ
ਜਦੋਂ ਅਸੀਂ ਵੀ ਆ ਇੱਕ ਦੋ ਵਾਰੀ ਅਰਜ਼ੀਆਂ ਭਰਾਈਆਂ ਏ ਤੇ ਉਹ ਵੀ ਸਾਡੀਆਂ ਵੀਰੇ ਐਵੇਂ ਹੀ ਗਈਆਂ ਏ, ਵੀ ਕਹਿੰਦੇ ਚੱਲ ਵੀ ਚਲਾਉਣਗੇ ਕੰਮ, ਤੇ ਅਸੀਂ ਫੇਰ ਇੱਕ ਵਾਰ ਆਹ ਅਸੀਂ ਤੀਜੀ ਵਾਰ ਅਰਜ਼ੀ ਭਰਾ ਚੁੱਕੀ ਆ ਵੀ ਸਾਡਾ ਕੰਮ ਨਹੀਂ ਚੱਲਿਆ।
ਹੂੰ ਹੂੰ
ਹੁਣ ਅਸੀਂ ਝੋਨਾ ਲਾ ਕੇ ਹਟੇ ਆਂ, ਵੀ ਅਸੀਂ ਕਿਹਾ ਚੱਲ ਸਾਡਾ ਝੋਨੇ ਤੋਂ ਬਾਅਦ ਕੰਮ ਚਲਾ ਦੇਣਗੇ, ਪਰ ਹੁਣ ਵੀ ਕੋਈ ਜਵਾਬ ਨਹੀਂ ਸਾਨੂੰ ਮਿਲ ਰਿਹਾ ਵੀ ਸਾਡਾ ਕੰਮ ਚਲਾਉਣਗੇ ਜਾਂ ਨਹੀਂ।
ਜੀ। ਅੱਛਾ, ਪਤੀ ਕੀ ਕਰਦੇ ਤੁਹਾਡੇ?
ਮਜ਼ਦੂਰੀ ਵੀਰੇ, ਅਸੀਂ ਵੀ ਮਜ਼ਦੂਰੀ ਬਸ ਖੇਤ ਬੰਨੇ ਜਾਂ ਵੀ ਕਿਤੇ ਨਰੇਗਾ ਦਾ ਕੰਮ ਚੱਲਦਾ ਸੀ ਉੱਥੇ ਆ ਜਾਈਦਾ ਸੀ।
ਬੱਚੇ ਹੈਗੇ ਤੁਹਾਡੇ?
ਹਾਂਜੀ।
ਕਿੰਨੇ ਬੱਚੇ ਆ?
ਤਿੰਨ ਬੱਚੇ ਆ ਵੀਰ ਜੀ ਮੇਰੇ।
ਅੱਛਾ, ਪੜ੍ਹਦੇ ਵੀ ਆ?
ਹਾਂਜੀ, ਸਰਕਾਰੀ ਸਕੂਲ 'ਚ ਪੜ੍ਹਦੇ ਆ।
ਜੀ।
ਬੇਟੀ ਆ ਉਹ ਨੌਵੀਂ ਕਲਾਸ 'ਚ ਆ, ਬੇਟਾ ਏ ਸੱਤਵੀਂ 'ਚ ਆ, ਇੱਕ ਛੋਟੀ ਬੇਟੀ ਆ ਉਹ ਵੀ ਸੱਤਵੀਂ 'ਚ ਆ।
ਹੂੰ ਅੱਛਾ, ਫੀਸ ਵਗੈਰਾ ਲੈਂਦੇ ਆ ਸਕੂਲ ਦੇ ਵਿੱਚ ਜਾਂ ਨਹੀਂ ਲੈਂਦੇ?
ਆ ਨਹੀਂ ਵੀਰੇ, ਉਹ ਤਾਂ ਨਹੀਂ ਲੈਂਦੇ ਗੇ, ਵੀ ਊਂ ਕੋਈ ਜ਼ਰੂਰਤਮੰਦ ਦੀ ਚੀਜ਼ ਆ ਬੱਚਿਆਂ ਨੂੰ ਲੈ ਕੇ ਦੇਣੀ ਪੈਂਦੀ। ਕਈ ਵਾਰੀ ਵਰਦੀ ਹੋ ਗਈ, ਬੂਟ ਵਗੈਰਾ ਵੀ ਜਦੋਂ ਮੰਗਦੇ ਆ ਬੱਚੇ, ਊਂ ਤਾਂ ਵੀ ਵਿੱਚ ਦੀ ਜਦੋਂ ਕਲਾਸ ਚੜ੍ਹਦੇ ਆ ਮਿਲਦੇ ਆ ਵੀ, ਪਰ ਫਿਰ ਵੀ ਇੱਕ ਵਾਰੀ ਸਾਨੂੰ ਲੈ ਕੇ ਦੇਣੀ ਪੈਂਦੀ ਆ।
ਹੂੰ ਹੂੰ ਜੀ
ਵੀ ਮੰਨ ਕੇ ਚੱਲ ਜਿਵੇਂ ਕਾਪੀਆਂ ਹੋ ਗਈਆਂ, ਹੋਰ ਚੀਜ਼ਾਂ ਜਵਾਕਾਂ ਨੂੰ ਲੋੜ ਹੁੰਦੀ ਉਹ ਲੈ ਕੇ ਦੇਣੀ ਪੈਂਦੀ ਸਾਨੂੰ, ਇਸ ਤਰ੍ਹਾਂ ਕਰਕੇ।
ਜੀ। ਅੱਛਾ ਭੈਣ ਜੀ, ਤੁਸੀਂ ਕਿਹੜੀ ਮੰਗ ਨੂੰ ਲੈ ਕੇ ਇੱਥੇ ਪਹੁੰਚੇ ਹੈਗੇ? ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਤੁਹਾਡਾ?
ਸਾਡੀਆਂ ਤਾਂ ਮੰਗਾਂ ਦੀ ਗਿਣਤੀ ਨਹੀਂ ਹੈਗੀ ਜੀ, ਸਾਡੀਆਂ ਮੰਗਾਂ ਬਹੁਤ ਜ਼ਿਆਦਾ ਆ ਜੀ, ਕਿਉਂਕਿ ਪਹਿਲਾਂ ਅਸੀਂ ਇੱਥੇ ਆਏ ਆ ਚੁੱਕੇ ਹਾਂ ਦੋ ਹਜ਼ਾਰ ਚੌਵੀ 'ਚ, ਅਸੀਂ ਮੰਗ ਪੱਤਰ ਦੇ ਕੇ ਗਏ ਇੱਥੇ।
ਹੂੰ
ਇਹਨਾਂ ਦੀ ਮ, ਖਣੀ ਪੀਏ ਸੀ ਕਿ ਇਹਨਾਂ ਦੀ ਵਾਈਫ ਸੀ, ਇਹਨਾਂ ਨੂੰ ਅਸੀਂ ਮੰਗ ਪੱਤਰ ਫੜਾਇਆ। ਮੈਂ ਨਾਲੇ ਖੁਦ ਕਿਹਾ ਸੀ ਵੀ ਤੁਸੀਂ ਡਸਟਬਿਨ 'ਚ ਨਾ ਪਾ ਦਿਓ, ਸਾਡੀਆਂ ਮੰਗਾਂ ਜਾਂ ਤਾਂ ਪੂਰੀਆਂ ਕਰੋ, ਨਹੀਂ ਪੂਰੀਆਂ ਕਰਨੀਆਂ ਤਾਂ ਫਿਰ ਸਾਨੂੰ ਸਿੱਧਾ ਹੀ ਦੱਸ ਦਿਓ, ਫਿਰ ਅਸੀਂ ਧਰਨੇ ਇਦੋਂ ਵੀ ਡਬਲ ਲਾ ਲਗੇ। ਕਹਿੰਦੇ ਨਹੀਂ ਜੀ ਨਹੀਂ, ਮੈਂ ਕਹਿੰਦੀ ਮੰਗਾਂ ਤੁਹਾਡੀਆਂ ਪੂਰੀਆਂ ਕਰੂੰ, ਮੈਂ ਉੱਪਰ ਪਹੁੰਚਾ ਦੂੰਗੀ। ਪਰ ਭਗਵੰਤ ਕਹਿੰਦੇ ਨਾ ਅ, ਕ- ਆਪਾਂ ਮ, ਸਰਕਾਰ ਬਦਲ ਗਏ ਵੀ ਆਪਣੇ ਆਪਣੇ 'ਚ ਬਦਲਾਵ ਆਊਗਾ। ਮੈਂ ਕਹਿੰਦੀ ਹਾਂ, ਸਾਨੂੰ ਤਾਂ ਜਮਾਂ ਇਹਨਾਂ ਨੇ ਕੰਗਾਲ ਕਰਤਾ। ਫਾਈਨੈਂਸ ਕੰਪਨੀਆਂ ਚ ਦੇ ਲੋਨ ਚੱਕੇ ਹੋਏ ਸੀਗੇ, ਘਰ ਘਰ ਵਿੱਚ ਚਾਰ ਚਾਰ ਲੋਨ ਚੱਲੀ ਜਾਂਦੇ ਆ। ਉਹਨਾਂ ਨੂੰ ਜਦੋਂ ਆ ਕੇ ਬੋਲਦੇ ਆ ਵੀ ਐਂ ਕਰਕੇ ਕਿਸ਼ਤਾਂ ਭਰੋ, ਨਹੀਂ ਤੁਹਾਡੇ ਕੂਲਰ ਚੱਕਾਂਗੇ, ਨਹੀਂ ਤੁਹਾਡਾ ਉਹ ਚੱਕਾਂਗੇ, ਫਿਰ ਆ ਕੇ ਵਿਚਾਰੀਆਂ ਬੀਬੀਆਂ ਗੱਲਾਂ ਬਾਤਾਂ ਕਰਦੀਆਂ ਵੀ ਆਪਾਂ ਕੀ ਕਰਗੇ ਹੁਣ, ਆਈਂ ਕਹਿੰਦੇ ਆ ਫਾਈਨੈਂਸ ਕੰਪਨੀ। ਉਹ ਤਾਂ ਸਾਡਾ ਲੋਨ ਇਹਨਾਂ ਨੇ ਮਾਫ ਨਹੀਂ ਕੀਤਾ ਗਾ। ਅਰਬਾਂ ਵਰ- ਗਰਬਾਂ ਦੇ ਤਾਂ ਬੜੇ ਲੋਨ ਮਾਫ ਕਰੀ ਜਾਂਦੇ, ਕੀ ਗੱਲ ਸਾਨੂੰ ਅਸੀਂ ਗਰੀਬ ਕਰਕੇ ਸਾਡੇ ਤਾਂ ਨਹੀਂ ਲੋਨ ਮਾਫ ਕਰਦੇ? ਪਹਿਲੇ ਗੱਲ ਸਾਡੇ ਨਾਲ ਮੀਟਿੰਗਾਂ ਕਿੰਨੀਆਂ ਵਾਰ ਭਗਵੰਤ ਮਾਨ ਨੇ ਕਿੰਨੀ ਵਾਰ ਮੀਟਿੰਗ ਰੱਖੀ, ਉਹਨੇ ਉਹ ਨਹੀਂ ਮਤਲਬ ਕਿ ਉਹ ਸਾਡੇ ਨਾਲ ਮੀਟਿੰਗ ਕਰਕੇ ਸਾਡੇ ਚ ਬਾਹਲਾ ਮੁਸ਼ਕ ਆਉਂਦਾ ਗਾ। ਉਦੋਂ ਤਾਂ ਉਹ ਵੋਟਾਂ ਸਾਡੀਆਂ ਹੀ ਸੀ ਜਿਹਦੇ ਵੋਟਾਂ 'ਚ ਅਸੀਂ ਜਿੱਤੇ। ਸਾਡੇ ਘਰਾਂ ਦੇ ਵਿੱਚ ਇੱਕ ਇੱਕ ਚਾਰ ਚਾਰ, ਇੱਕ ਇੱਕ ਤੋਂ ਜਾਣੇ ਤੋਂ ਚਾਰ ਚਾਰ ਵੋਟਾਂ, ਸਾਡੀਆਂ ਵੋਟਾਂ ਨੇ ਭਗਵੰਤ ਮਾਨ ਜਿੱਤਿਆ ਗਾ। ਤੇ ਜੇ ਫਿਰ ਅਸੀਂ ਹੁਣ ਵੋਟ ਨਾ ਪਾਈਏ, ਫਿਰ ਇੱਕ ਗੱਲ ਹੋਰ, ਜਿਹਦੇ ਆਪਾਂ ਕਰਤਾਰ ਸਰਦਾਰ ਕਰਤਾਰ ਸਿੰਘ ਸੰਧਵਾਂ ਦੇ ਆਪਾਂ ਬਾਹਰ 'ਚ ਧਰਨਾ ਲਾ ਚੁੱਕੇ ਆ, ਇਹ ਸਾਡੇ ਪਿੰਡ 'ਚ ਗਿਆ, ਕਹਿੰਦਾ ਜੀ ਮੈਂ ਨਸ਼ਾ ਬੰਦ ਕਰੂੰਗਾ, ਨਸ਼ੇ ਨਸ਼ਾ ਨਹੀਂ ਚੱਲੂਗਾ। ਨਸ਼ਾ ਕਿਉਂ ਨਾ ਚੱਲੂਗਾ? ਨਸ਼ਾ ਤਾਂ ਸਾਡੇ ਤਾਂ ਘਰ ਦੇ ਵਿੱਚ ਜਮਾਂ ਸ਼ਰਾਬ ਦਾ ਠੇਕਾ ਖੋਲ੍ਹਿਆ ਰੱਖਿਆ ਗਿਆ। ਜੇ ਮੈਂ ਕਿਹਾ ਵੀ ਇਹਨਾਂ ਨੂੰ ਠੇਕੇ ਨੂੰ ਚੁਕਾਓ, ਅੱਗੋਂ ਮੈਨੂੰ ਅਗਲੇ ਬੋਲਦੇ ਹਾਂ ਹਾਂ ਤੂੰ ਕੌਣ ਹੁੰਨੀ ਹੈਗੀ ਜੇ ਵੱਡੀ ਤੂੰ ਆ ਗਈ ਯੂਨੀਅਨ ਦੀ ਪ੍ਰਧਾਨ। ਪਰ ਗਲਤ ਗੱਲ ਹੈ ਜੀ, ਇਹ ਨਾ ਆ ਕੇ ਜਾ ਕੇ ਕਾਜੂ ਬਦਾਮ ਖਾ ਕੇ ਵਾਪਸ ਆ ਜਾਂਦਾ, ਕਿਸੇ ਕਿਸੇ ਦਾ ਕੋਈ ਵੀ ਹੱਲ ਨਹੀਂ ਕੀਤਾ ਗਾ। ਇਹ ਭਗਵੰਤ ਸਰਕਾਰ, ਇਹ ਤਾਂ ਬੇਵਕੂਫ ਸਰਕਾਰ ਹੈ, ਮੈਂ ਤਾਂ ਬੇਵਕੂਫ ਮੰਨਦੀ ਇਹਨਾਂ ਨੂੰ। ਜਿਹੜੇ ਕਿ ਗਰੀਬ ਜਿਨ੍ਹਾਂ ਨੇ ਦਿਹਾੜੀ ਸਾਡੀ ਉਹ ਵੀ ਖੋਈ ਗਈ। ਅੱਗੇ ਨਰਮੇ ਕਪਾਵਾਂ ਸੀਗੇ, ਅਸੀਂ ਨਰਮੇ ਕਪਾਵਾਂ ਚੁਗਦੀਆਂ ਸੀ, ਚੱਲ ਸਾਡਾ ਗੁਜ਼ਾਰਾ ਹੋਈ ਜਾਂਦਾ ਸੀ। ਹੁਣ ਤਾਂ ਸਾਡੇ ਉਹ ਵੀ ਨਰਮੇ ਕਪਾਹ ਵੀ ਖੋਏ ਗਏ। ਹੁਣ ਤਾਂ ਜ਼ਿਮੀਂਦਾਰ ਵੀ ਸਿਆਣੇ ਹੋ ਗਏ, ਅਗਲਿਆਂ ਨੇ ਝੋਨੇ ਲਾ ਲਏ ਅਗ ਤੇ।
ਅੱਛਾ ਭੈਣੇ, ਇਹ ਦੱਸੋ ਕਿ ਪਹਿਲਾਂ ਨਰੇਗਾ ਦਾ ਕੰਮ ਆ ਜਿਹੜਾ ਤੁਹਾਡੇ ਪਿੰਡ ਕਿੰਨੇ ਦਿਨ ਚੱਲਦਾ ਸੀਗਾ ਤੇ ਹੁਣ ਕਿੰਨਾ ਕੁ ਘਟ ਗਿਆ ਹੈਗਾ ਹੁਣ ਇਸ ਟਾਈਮ?
ਨਰੇਗਾ ਦਾ ਕੰਮ ਤਾਂ ਜੀ ਪਹਿਲਾਂ ਮਹੀਨਾ ਚੱਲਿਆ ਸੀਗਾ, ਮਹੀਨੇ ਵਾਲੇ ਕੰਮ 'ਚ ਤਾਂ ਪਹਿਲਾਂ ਦੋ ਸ਼ਿਫਟਾਂ ਦੇ ਪੈਸੇ ਬਾਕੀਆਂ ਦੇ ਸਭ ਦੇ ਖੜੇ ਆ ਜੀ। ਬਾਅਦ ਵਿੱਚ ਦੂਜਾ ਨਹੀਂ, ਹੁਣ ਹੁਣ ਛੇ ਸੱਤ ਮਹੀਨੇ ਹੋ ਗਿਆ ਜੀ ਨਹੀਂ ਚੱਲਦਾ ਕੰਮ। ਕਹਿ ਦਈਦਾ ਕੰਮ ਚੱਲੂਗਾ, ਕਹਿ ਜਿਹੜੇ ਨਾਲ ਦੇ ਪ੍ਰਧਾਨ ਕਹਿੰਦੇ ਹਾਂ ਚੱਲੂਗਾ, ਅਰਜ਼ੀਆਂ ਭਰ ਦਿਓ, ਦਸ ਦਸ ਰੁਪਈਏ ਲੈ ਲੈਂਦੇ, ਅਰਜ਼ੀਆਂ ਭਰ ਦਿੰਦੇ ਆ। ਬਾਅਦ ਵਿੱਚ ਪੁੱਛੇ, ਨਹੀਂ ਜੀ ਉਹਨਾਂ ਨੇ ਤਾਂ ਬੰਦ ਕਰਾਤਾ। ਬੰਦ ਨਹੀਂ ਕੀਤਾ ਗਾ, ਇਹ ਸਰਕਾਰੀ ਉਹ ਜੀ ਆਪਦੀ ਆਪ ਹੀ ਘਪਲੇਬਾਜ਼ੀ ਕਰੀ ਜਾਂਦੇ ਹੈਗੇ। ਇਹਨਾਂ ਨੇ ਕੀ ਦਿੱਤਾ ਸਾਨੂੰ ਕੰਮ ਤਾਂ ਕੁਛ ਨਹੀਂ ਦਿੱਤਾ ਸਾਨੂੰ, ਤਾਂ ਬਸ ਉਹੀ ਠੇਡੇ ਮਾਰਨ ਵਾਲੀ ਗੱਲ ਕੀਤੀ ਪਈ ਇਹਨਾਂ ਦੀ।
ਅੱਛਾ, ਐਂ ਤਾਂ ਨਹੀਂ ਵੀ ਆਪਦੇ ਚਹੇਤਿਆਂ ਨੂੰ ਹੀ ਕੰਮ ਦੇ ਦਿੰਦੇ, ਉਹਨਾਂ ਦੀ ਪੈਸੇ ਆ ਜਾਂਦੇ ਹੁਣ?
ਚਹੇਤਿਆਂ ਦਾ ਤਾਂ ਜੀ ਮੈਨੂੰ ਤਾਂ ਪਤਾ ਨਹੀਂ, ਮੈਨੂੰ ਮੈਂ ਤਾਂ ਵੀ ਛੁੱਟੀਆਂ ਹੁੰਦੀਆਂ ਜਦੋਂ ਉਦੀ ਜਾਨੀ, ਮੈਂ ਤਾਂ ਆਂਗਣਵਾੜੀ 'ਚ ਲੱਗੀ ਆ, ਮੈਂ ਤਾਂ ਘੱਟ ਹੀ ਜਾਂਦੀ ਹੈਗੀ, ਕਿਉਂਕਿ ਮੇਰੇ ਨਾਲ ਜਿਹੜੇ ਹੈਗੇ ਉਹ ਜਾਂਦੇ ਆ ਧਰਨੇ ਤੇ।
ਹੂੰ। ਅੱਛਾ, ਆਂਗਣਵਾੜੀ ਵਰਕਰਾਂ ਦੀ ਹੁਣ ਕੀ ਸਥਿਤੀ ਹੈਗੀ, ਉਹਨਾਂ ਨੂੰ ਪ੍ਰੋਪਰ ਪੈਸਾ ਧੇਲਾ ਮਿਲਦਾ ਹੈਗਾ?
ਨਹੀਂ ਜੀ, ਸਾਡੀ ਮੇਰੀ ਤਨਖਾਹ ਪੰਜ ਹਜ਼ਾਰ ਆ, ਪੰਜ ਹਜ਼ਾਰ ਦੇ ਵਿੱਚੋਂ ਸਿਰਫ ਤਿੰਨ ਹਜ਼ਾਰ ਆਉਂਦੀ ਹੈ। ਸਾਡੇ ਤਾਂ ਆਪ ਬੁਰੇ ਹਾਲ ਹੀ ਹੈਗੇ। ਅਸੀਂ ਵੀ ਧਰਨਾ ਜਦੋਂ ਕਹਿ ਦਿੰਦੇ ਆ ਜਾਓ ਇਕੱਠ ਕਰੋ ਆਪਾਂ ਧਰਨਾ ਲਾਈਏ, ਉਦੋਂ ਫਿਰ ਜਾਣਾ ਪੈਂਦਾ ਹੈਗਾ ਜੀ।
ਹੂੰ।
ਤੇ ਉਹ ਜਿਹੜੇ ਮੋਦੀ ਆ, ਮੋਦੀ ਕਹਿੰਦਾ ਪਹਿਲਾਂ ਮੇਰਾ ਆਨਲਾਈਨ ਕੰਮ ਕਰੋ, ਆਨਲਾਈਨ ਕੰਮ ਕਰੋਗੇ ਤਾਂ ਤੁਹਾਡਾ ਫੇਰ ਬਕਾਏ ਪਾਵਾਂਗੇ। ਸਾਨੂੰ ਸਾਲ ਹੀ ਹੋ ਗਿਆ ਬਕਾਇਆ ਸਾਡਾ ਹਜੇ ਤੱਕ ਕੋਈ ਨਹੀਂ ਵਾਪਸ ਆਇਆ ਗਾ।
ਅੱਛਾ ਅੱਛਾ ਤੁਹਾਡੇ ਪਿੰਡੋਂ ਜਾਂ ਤੁਸੀਂ ਕੋਈ ਲੋਨ ਵਗੈਰਾ ਚੱਕਿਆ ਹੈਗਾ?
ਹਾਂਜੀ, ਮੇਰਾ ਚੱਕਿਆ ਹੋਇਆ ਵਾ।
ਅੱਛਾ, ਕਿੰਨਾ ਚੱਕਿਆ ਹੈਗਾ?
ਮੈਂ ਤਿੰਨ ਕੰਪਨੀਆਂ ਦਾ ਚੱਕਿਆ, ਇੱਕ ਕੈਪੀਟਲ ਬੈਂਕ ਦਾ ਚੱਕਿਆ ਵਾ।
ਅੱਛਾ, ਕੈਪੀਟਲ ਬੈਂਕ ਦਾ।
ਹਾਂਜੀ ਹਾਂ, ਕੈਪੀਟਲ ਬੈਂਕ ਦਾ ਜੀ।
ਅੱਛਾ, ਕੋਈ ਮਾਫ ਹੋਇਆ? ਨਾਲੇ ਪਿਛਲੇ ਸਮੇਂ ਦੇ ਦੌਰਾਨ ਖਬਰ ਲੱਗੀ ਸੀ ਇਹ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਤੇ ਆ।
ਨਹੀਂ ਜੀ, ਇਹ ਮਾਫ ਨਹੀਂ ਕਰਦੇ, ਇਹਨਾਂ ਨੇ ਖੂਨ ਚੂਸਣਾ ਸਾਡਾ ਚੂਸੀ ਜਾਂਦੇ ਆ ਜੀ। ਇਹ ਮਾਫ ਇਹ ਕਹਿੰਦੇ ਸੀਗੇ ਮਾਫ ਕਰਾਂਗੇ, ਪਰ ਘਰਾਂ ਦੇ ਵਿੱਚ ਤਾਂ ਉਹੀ ਆ ਕੇ ਉੱਬੜ ਧੁੰਮੀ ਚੱਕਦੇ ਆ ਵੀ ਸਾਡੀਆਂ ਜੇ ਜਿਹੜੀ ਵਿਚਾਰੀ ਬੀਬੀ ਲੁੱਕ ਕੇ ਬਹਿੰਦੀ ਉਹਨੂੰ ਕਹਿੰਦੇ ਲਿਆਓ ਤੁਸੀਂ ਬੁਲਾਓ ਸਾਡੇ ਸਾਹਮਣੇ ਕਰੋ।
ਜੀ। ਹੂੰ।
ਦੱਸੋ ਕੋ ਵਿਚਾਰੀਆਂ ਦੇ ਚੁੱਲ੍ਹੇ ਮਸਾਂ ਭਖਦੇ ਆ ਤੇ ਦਿਹਾੜੀ ਦਿਹਾੜੀ ਅੱਗੇ ਕਰਦੀਆਂ ਸੀ, ਉਹ ਵੀ ਦਿਹਾੜੀ ਸਾਡੀ ਬੰਦ ਕੀਤੀ ਗਈ।
ਹੂੰ।
ਫਿਰ ਨਰੇਗਾ ਦਾ ਕੰਮ ਪੂ- ਕਹਿੰਦੇ ਪੂਰਾ ਕੰਮ ਦੇਵਾਂਗੇ, ਹਜ਼ਾਰ ਰੁਪਿਆ ਦੇਵਾਂਗੇ ਸਾਨੂੰ ਰਸੋਈ ਦਾ ਹਜ਼ਾਰ ਰੁਪਿਆ, ਉਹ ਵੀ ਨਹੀਂ ਦਿੱਤਾ ਗਿਆ ਸਾਡਾ ਹਰਜਾ- ਰਸੋਈ ਦਾ ਹਜ਼ਾਰ ਰੁਪਿਆ। ਫਿਰ ਕਹਿੰਦੇ ਅਸੀਂ ਦੂਜਾ ਨਹੀਂ ਜਿਹੜੇ ਬਜ਼ੁਰਗ ਵੀ ਪੈਨਸ਼ਨ ਲੈਂਦੇ ਉਹਨਾਂ ਦੀ ਪੱਚੀ ਸੌ ਕਰਾਂਗੇ, ਉਹਨਾਂ ਉਹ ਤਾਂ ਹਜ਼ਾਰ ਪੰਦਰਾਂ ਸੌ ਦੇ ਕੇ ਬਸ ਅੱਖਾਂ ਠੰਡੀਆਂ ਕਰ ਦਿੰਦੇ ਵੀ ਆ ਗਈ। ਹਰ ਸਾਲ ਐ- ਐਵੇਂ ਹੀ ਇਹਨਾਂ ਤੇ ਚਾਲਬਾਜ਼ੀ ਕਰਦੇ ਹੈਗੇ। ਕਿਉਂਕਿ ਇਹ ਇਹ ਮੈਂ ਤਾਂ ਇਹੀ ਭੈਣ ਭਰਾਵਾਂ ਨੂੰ ਸਭ ਨੂੰ ਇਹ ਕਹਿੰਦੀ ਆ ਵੀ ਵੋਟਾਂ ਨਾ ਪਾਓ, ਜਦੋਂ ਆਉਂਦੇ ਆ ਆਪਦੀ ਝੰਡੇ 'ਚ ਡੰਡਾ ਪਾ ਕੇ ਰੱਖੋ, ਇਹਨਾਂ ਨੂੰ ਦਵੱਲੋ। ਇਹ ਆਪਣਾ ਕਿਸੇ ਨੇ ਕੋਈ ਵੀ ਹੱਲ ਨਹੀਂ ਕੀਤਾ ਤਾਂ ਆਪਾਂ ਆਪਦੇ ਦਮ ਤੇ ਆਪ ਹੀ ਹੱਲ ਕਰਾਵਾਂਗੇ।
ਅੱਛਾ, ਇਹ ਤਾਂ ਕਹਿੰਦੇ ਸੀ ਬਦਲਾਵ ਆ ਜਾਊਗਾ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ, ਕੋਈ ਚੇਂਜ ਆ ਜਾਊਗਾ, ਇਨਕਲਾਬ ਆ ਜਾਊਗਾ, ਕ੍ਰਾਂਤੀ ਆ ਜਾਊਗੀ, ਬੜਾ ਕੁਝ ਕਹਿੰਦੇ ਸੀਗੇ। ਕੋਈ ਬਦਲਾਵ ਨਜ਼ਰ ਆਇਆ ਦੂਜੀਆਂ ਸਰਕਾਰਾਂ ਦੇ ਮੁਕਾਬਲੇ? ਕੋਈ ਥੋੜਾ ਘਣਾ ਸੌਖੀ ਹੋਈ ਹੋਵੇ ਜ਼ਿੰਦਗੀ ਜਾਂ ਔਖੀ ਹੋ ਗਈ?
ਔਖੇ ਹੋਏ ਜੀ, ਔਖੇ ਹੋਏ ਆ।
ਹਾਂਜੀ।
ਨਹੀਂ ਜੀ ਨਹੀਂ,
ਇਹ ਦੂਜੀਆਂ ਸਰਕਾਰਾਂ ਨਾਲੋਂ ਇਹਦੇ ਚ ਔਖੇ ਹੋਏ ਆ।
ਹੂੰ
ਇਹਦਾ ਕਹਿੰਦੇ ਸੀ ਨਾ ਵੀ ਅਸੀਂ ਬਦਲਾਅ ਕਰਕੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਸੌਖੇ ਕਰਾਂਗੇ, ਤੇ ਇਹ ਔਖੇ ਕਰਤਾ ਸਾਨੂੰ, ਘਲਾੜੀ ਥਾਣੀ ਪੀੜਿਆ ਸਾਨੂੰ।
ਹੂੰ ਜੀ। ਨਹੀਂ, ਘਲਾੜੀ ਥਾਣੀ ਕਿਵੇਂ ਪੀਤਾ ਤੁਹਾਨੂੰ?
ਘਲਾੜੀ ਥਾਣੀ ਆ ਜਿਹੜੇ ਵੱਡੇ ਵੱਡੇ ਚੋਰ ਬੈਠੇ ਆ, ਉਹਨਾਂ ਦੀ ਤਨਖਾਹ ਦਾ ਦੂਜਾ ਪਝੱਤਰ ਪਝੱਤਰ ਬਣਦੀ ਆ ਮਹੀਨੇ ਦੀ ਭਗਵੰਤ ਮਾਨ ਵਰਗਿਆਂ ਦੀ, ਤੇ ਇਹਨਾਂ ਮਜ਼ਦੂਰਾਂ ਨੂੰ ਕੁਛ ਨਹੀਂ ਮਿਲ ਰਿਹਾ, ਉਹ ਸਾਰੇ ਚੋਰ ਹੀ ਆ।
ਹੂੰ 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 ਹੁਣ ਕਿੰਨੀ ਦਿਹਾੜੀ ਦੀ ਮੰਗ ਕਰਦੇ ਹੋ, ਕਿੰਨੀ ਹੋਣੀ ਚਾਹੀਦੀ ਹੈ?
ਸਾਡੀ ਦਿਹਾੜੀ ਸੱਤ ਸੌ ਰੁਪਈਆ ਹੋਣੀ ਚਾਹੀਦੀ ਆ।
ਪੂਰੇ ਸਾਲ ਦਾ ਕੰਮ ਚਾਹੀਦਾ ਜੀ।
ਹਾਂਜੀ
ਹਾਂਜੀ, ਸਾਡੀ ਦਿਹਾੜੀ ਪੂਰਾ ਸੱਤ ਸੌ ਸੱਤ ਸੌ ਰੁਪਿਆ ਦਿਹਾੜੀ ਚਾਹੀਦੀ ਹੈ, ਪੂਰੇ ਸਾਲ ਦਾ ਕੰਮ ਚਾਹੀਦਾ ਜੀ। ਤੇ ਬਾਕੀ ਨਰੇਗਾ ਪੂਰੇ ਸਾਲ ਸਾਨੂੰ ਕੰਮ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਛੇ ਦਿਨ ਲਾ ਲਏ ਤੇ ਚਲੋ ਬੈਠੋ ਘਰੇ, ਹਜੇ ਮ, ਤੁਹਾਡੀ ਉਹ ਅਰਜੀ ਨਹੀਂ ਨਿਕਲੀ ਕਿ ਮੈਂ ਨਹੀਂ ਇਹ ਕਹਿੰਦੀ ਕੰਮ ਜਾਂ ਤਾਂ ਪੂਰਾ ਦਿਓ ਤੇ ਜੇ ਨਹੀਂ ਦੇਣਾ ਤਾਂ ਫਿਰ ਅਸੀਂ ਐਵੇਂ ਧਰਨੇ ਲਾਉਂਦੇ ਰਵਾਂਗੇ।
ਜੀ।
ਧਰਨੇ ਤੋਂ ਜਾਰੀ ਰੱਖਾਂਗੇ ਜੀ, ਇਹ ਤੋਂ ਵੱਧ ਤੋਂ ਵੱਧ ਧਰਨੇ ਹੋਣਗੇ ਸਾਡੇ।
ਅੱਛਾ ਜੀ। ਹੂੰ
ਇਹ ਨਹੀਂ ਬਈ ਅਸੀਂ ਹੁਣ ਭੱਜਾਂਗੇ, ਅਸੀਂ ਜੇਲ੍ਹਾਂ ਵੀ ਕੱਟਾਂਗੇ।
ਜੀ।
ਹਾਂ,
ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਆਗੂ ਵੀ ਮੌਜੂਦ ਨੇ। ਪ੍ਰਧਾਨ ਜੀ, ਕੁਛ ਕੁ ਮੰਗਾਂ ਤਾਂ ਜਿਹੜੀਆਂ ਇਹਨਾਂ ਬੀਬੀਆਂ ਨੇ ਦੱਸਤੀਆਂ ਕਿ ਨਰੇਗਾ ਦੀ ਡਿਮਾਂਡ ਨੂੰ ਲੈ ਕੇ ਆਏ ਆ, ਸੱਤ ਸੌ ਦਿਹਾੜੀ ਦੀ ਡਿਮਾਂਡ ਨੂੰ ਲੈ ਕੇ ਆਏ ਆ, ਕਰਜ਼ਿਆਂ ਦੇ ਉੱਤੇ ਲੀਕ ਮਾਰਨ ਨੂੰ ਲੈ ਕੇ ਆਏ ਆ। ਹੋਰ ਕਿਹੜੀਆਂ ਅਹਿਮ ਤੇ ਬੁਨਿਆਦੀ ਮੰਗਾਂ ਹੈਗੀਆਂ ਜਿਹੜੀਆਂ ਤੁਹਾਡੀ ਤੁਹਾਡੀਆਂ ਇਹ ਜਥੇਬੰਦੀਆਂ ਦਾ ਸਾਂਝਾ ਥੜਾ ਜਿਹੜਾ ਉਹ ਉਠਾ ਰਿਹਾ ਹੈਗਾ?
ਜੇ ਬੀਬੀਆਂ।
ਵੇਖੋ ਜੀ, ਮੈਂ ਦਿਲਬਾਗ ਸਿੰਘ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਮੀਤ ਪ੍ਰਧਾਨ ਆ ਪੰਜਾਬ ਦਾ।
ਜੀ ਜੀ।
ਇਲਾਕਾ ਜੀਰਾ ਤੋਂ ਅਸੀਂ ਆਏ ਹਾਂ।
ਹੂੰ
ਬਹੁਤ ਭਖਦੀਆਂ ਮੰਗਾਂ ਮਜ਼ਦੂਰਾਂ ਦੀਆਂ, ਜਿਹੜੀ ਜਿਹੜੀ ਜ਼ਿੰਦਗੀ ਆ ਬਹੁਤ ਬਿਹਤਰ ਜ਼ਿੰਦਗੀ ਬਣ ਗਈ ਮਜ਼ਦੂਰਾਂ ਦੀ, ਕਿਉਂਕਿ ਉਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ। ਅੱਜ ਦੀ ਜਿਹੜੀ ਮੰਗ ਆ ਉਹ ਸਭ ਤੋਂ ਪਹਿਲੀ ਮੰਗ ਹੈਗੀ ਆ ਕਿ ਜਿਹੜੀ ਮਜ਼ਦੂਰ ਦਾ ਨਰੇਗਾ ਦਾ ਕੰਮ ਆ ਪੂਰਾ ਸਾਲ ਮਿਲਣਾ ਚਾਹੀਦਾ ਤੇ ਸੱਤ ਸੌ ਰੁਪਈਆ ਦਿਹਾੜੀ 'ਚ ਮਿਲਣੀ ਚਾਹੀਦੀ ਆ। ਉਹ ਬੀਬੀਆਂ ਗੱਲ ਕਰ ਗਈਆਂ। ਜਿਹੜੀ ਪੰਚਾਇਤੀ ਜ਼ਮੀਨ ਆ ਉਹ ਸਾਨੂੰ ਮਿਲਣੀ ਚਾਹੀਦੀ ਆ। ਪੰਚਾਇਤੀ ਬੋਲੀ ਆ ਜਿਹੜੀ ਉਹ ਧਰਮਸ਼ਾਲਾ 'ਚ ਹੋਣੀ ਚਾਹੀਦੀ ਆ ਤੇ ਘੱਟ ਰੇਟ ਤੇ ਮਿਲਣੀ ਚਾਹੀਦੀ ਆ।
ਹੂੰ
ਇੱਕ ਜਿਹੜਾ ਸਤਾਰਾਂ ਕਿੱਲੇ ਵਾਲਾ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ। ਜਿਹੜੀ ਲੋਕਾਂ ਕੋਲ ਬਹੁਤ ਜ਼ਿਆਦਾ ਜ਼ਮੀਨ ਆ, ਹਜ਼ਾਰਾਂ ਹੀ ਕਿੱਲੇ ਲੋਕਾਂ ਕੋਲ ਜ਼ਮੀਨ ਆ, ਉਹ ਜ਼ਬਤ ਕੀਤੀ ਜਾਵੇ। ਜ਼ਬਤ ਕਰਕੇ ਤੇ ਕਿਰਤੀ ਲੋਕਾਂ ਦੇ ਵਿੱਚ ਵੰਡੀ ਜਾਵੇ, ਮਜ਼ਦੂਰਾਂ ਦੇ ਵਿੱਚ ਵੰਡੀ ਜਾਵੇ।
ਜਿਹੜੇ ਗਰੀਬਾਂ ਦੇ ਕਰਜ਼ੇ ਆ ਉਹ ਸਾਰੇ ਮਾਫ ਕੀਤੇ ਜਾਣ, ਸਾਰੇ ਕਰਜ਼ਿਆਂ ਤੇ ਲੀਕ ਮਾਰੀ ਜਾਵੇ, ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਤੇ ਨਵੇਂ ਘਰ ਪਾਉਣ ਵਾਸਤੇ ਕਰਜ਼ੇ ਦਿੱਤੇ ਜਾਣ। ਇਹ ਸਾਰੀਆਂ ਸਾਡੀਆਂ ਭਖਦੀਆਂ ਮੰਗਾਂ ਵਾਂ, ਮਜ਼ਦੂਰਾਂ ਨਾਲ ਜੁੜੀਆਂ ਹੋਈਆਂ ਵਾਂ। ਅਸੀਂ ਜਿਹੜੇ ਆਟਾ ਦਾਲ ਦੇ ਵਿੱਚ ਸਾਨੂੰ ਉਲਝਾਇਆ ਹੋਇਆ, ਸਾਨੂੰ ਬੱਸ ਕਿਰਾਇਆਂ ਦੇ ਵਿੱਚ ਉਲਝਾਇਆ ਹੋਇਆ, ਸਾਨੂੰ ਜਿਹੜਾ ਹੈਗਾ ਵਾ ਹਜ਼ਾਰ ਹਜ਼ਾਰ ਰੁਪਈਏ 'ਚ ਉਲਝਾਇਆ ਹੋਇਆ, ਝੂਠ ਮਾਰ ਕੇ ਰਾਜਗੱਦੀਆਂ ਤੇ ਬੈਠੀ ਇਹ ਸਰਕਾਰ ਆ, ਪਲ ਪਲ ਤੇ ਝੂਠ ਮਾਰ ਰਹੇ ਆ। ਇੱਕ ਸਾਡਾ ਇਹਨਾਂ ਨੇ ਬਹੁਤ ਧੋਖਾ ਕੀਤਾ। ਅਸੀਂ ਅੱਠ ਜਥੇਬੰਦੀਆਂ ਦੇ ਮਜ਼ਦੂਰਾਂ ਨੇ ਇਕੱਠਿਆਂ ਹੋ ਕੇ ਧਰਨੇ ਲਾਏ, ਅੱਠ ਮੀਟਿੰਗਾਂ ਸਾਨੂੰ ਲਗਾਤਾਰ ਸਰਕਾਰ ਨੇ ਦਿੱਤੀਆਂ, ਪਰ ਮੀਟਿੰਗ ਤੋਂ ਵਾਰ-ਵਾਰ ਭੱਜਦੇ ਰਹੇ ਆ, ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਇਹ ਝੂਠ ਮਾਰਦੇ ਆ ਜਿਹੜੇ ਕਹਿੰਦੇ ਕਿ ਕਿਰਤੀਆਂ ਦੇ ਵਿਹੜੇ ਦੇ ਵਿੱਚ ਸੂਰਜਾ ਮਗਦਾ ਰਹੀਂ, ਇਹ ਕੰਮੀਆਂ ਦਾ ਵਿਹੜਾ ਵਾ, ਗਰੀਬਾਂ ਦਾ ਜਿਹੜਾ ਸਰਕਾਰ ਪਿੰਡਾਂ ਚੋਂ ਚੱਲੂਗੀ, ਅਸੀਂ ਗਰੀਬਾਂ ਦੇ ਆ, ਅਸੀਂ ਕਿਰਤੀਆਂ ਦੀ ਗੱਲ ਕਰਦੇ ਆ। ਝੂਠ ਮਾਰਦੀ ਹੈ ਸਰਕਾਰ, ਸਭ ਤੋਂ ਜ਼ਿਆਦਾ ਨਿਕੰਮੀ ਸਰਕਾਰ ਆ, ਕਿਉਂਕਿ ਪਿੰਡਾਂ ਦੇ ਵਿੱਚ ਅੱਗੇ ਤਾਂ ਤਿੰਨ ਪਾਰਟੀਆਂ ਸੀ, ਅਕਾਲੀ ਸੀ, ਕਾਂਗਰਸੀ ਸੀ ਤੇ ਹੈਗੇ ਸੀ ਜਾਂ ਆਮ ਲੋਕ ਹੁੰਦੇ ਸੀ। ਹੁਣ ਇਹਨਾਂ ਨੇ ਚੌਥੀ ਪਾਰਟੀ ਵੀ ਬਣਾਤੀ ਆ, ਕਿਉਂਕਿ ਅਕਾਲੀ ਵੀ ਆ, ਕਾਂਗਰਸੀ ਵੀ ਆ ਤੇ ਝਾੜੂ ਵਾਲੇ ਵੀ ਆ। ਸਾਡੇ ਮਜ਼ਦੂਰਾਂ ਨੂੰ ਵੀ ਤਿੰਨ ਥਾਵਾਂ ਤੇ ਪਾੜ ਕੇ ਰੱਖਿਆ ਹੋਇਆ ਵਾ। ਕੁਛ ਅਕਾਲੀਆਂ ਦੇ ਮਗਰ ਲੱਗੇ ਹੋਏ ਆ, ਕੁਛ ਮਜ਼ਦੂਰਾਂ ਦੇ ਅਕਾਲੀਆਂ ਦੇ ਮਗਰ ਲੱਗੇ ਹੋਏ, ਕੁਛ ਕਾਂਗਰਸੀਆਂ ਦੇ ਮਗਰ ਲੱਗੇ ਆ, ਕੁਛ ਝਾੜੂ ਵਾਲਿਆਂ ਦੇ ਮਗਰ ਲੱਗੇ ਆ। ਸਾਨੂੰ ਉਹ ਆਪਦੀ ਜਿਹੜਾ ਹੈਗਾ ਵਾ ਬੰਧੂਆ ਬਣਾ ਕੇ ਰੱਖਣਾ ਚਾਹੁੰਦੇ ਆ ਕਿ ਜਿਵੇਂ ਅਸੀਂ ਚਲਾਉਂਦੇ ਉਵੇਂ ਚੱਲੀ ਜਾਓ। ਇਸ ਕਰਕੇ ਜਿਹੜੇ ਕਿਰਤੀ ਆ ਉਹ ਜਾਗ ਚੁੱਕੇ ਆ, ਲਾਜ਼ਮੀ ਆਪਦੀ ਤਕਦੀਰ ਬਦਲਣਗੇ। ਤੇ ਮੈਂ ਅਪੀਲ ਕਰੂੰਗਾ ਆਪਦੇ ਕਿਰਤੀਆਂ ਨੂੰ, ਆਓ ਕਿਰਤੀਓ ਆਪਾਂ ਇਕੱਠੇ ਹੋ ਕੇ ਆਪਦੀ ਤਕਦੀਰ ਬਦਲਣੀ ਆ ਤੇ ਵੱਡਿਆਂ ਸੰਘਰਸ਼ਾਂ ਦੇ ਰਾਹ ਪਈਏ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ ਸਰ।
ਅੱਛਾ, ਗੱਲ ਪੰਜ ਪੰਜ ਮਰਲੇ ਪਲਾਟਾਂ ਦੀ ਵੀ ਆਈ ਹੈਗੀ ਆ। ਤੁਹਾਡੀ ਰਿਹਾਇਸ਼ ਆ ਜਿਹੜੀ ਇਸ ਟਾਈਮ ਕਿੰਨੀ ਜਗ੍ਹਾ ਦੇ ਵਿੱਚ ਆ? ਕੋਈ ਕਮਰਾ ਵਗੈਰਾ ਪਿਆ ਹੈਗਾ ਘਰੇ?
ਹਾਂਜੀ, ਸਾਢੇ ਤਿੰਨ ਮਰਲੇ ਆ ਜੀ।
ਅੱਛਾ, ਸਾਢੇ ਤਿੰਨ ਮਰਲੇ ਆ ਤੇ ਡਿਮਾਂਡ ਤਾਂ ਪੰਜ ਪੰਜ ਮਰਲੇ ਵਾਲੀ, ਸਰਕਾਰ ਕਹਿੰਦੀ ਸਭ ਨੂੰ ਪੰਜ ਪੰਜ ਮਰਲੇ ਦੇਵਾਂਗੇ।
ਨਹੀਂ ਜੀ, ਸਰਕਾਰ ਤਾਂ ਝੂਠ ਬੋਲਦੀ ਹੈ ਜੀ, ਝੂਠ ਬੋਲ ਕੇ ਤੇ ਲੋਕਾਂ ਤੋਂ ਵੋਟਾਂ ਲੈ ਜਾਂਦੀ ਜੀ। ਕੋਈ ਵੀ ਨਹੀਂ ਇਹਨਾਂ ਨੇ ਅੱਜ ਤੱਕ ਮੰਗ ਸਾਡੀ ਪੂਰੀ ਕੀਤੀ, ਕਿਉਂਕਿ ਹਾਂ ਵੋਟਾਂ ਜਦੋਂ ਲੈਣ ਆਉਂਦੇ ਉਦੋਂ ਕਹਿ ਦਿੰਦੇ ਆ, ਜਿਹੜੇ ਉਹ ਪਿੰਡਾਂ ਦੇ ਘੜੰਮ ਚੌਧਰੀ ਬਣਾਏ ਆ, ਉਹ ਕਹਿ ਦਿੰਦੇ ਸਾਨੂੰ ਵੋਟ ਪਾਓ, ਅਸੀਂ ਤੁਹਾਡੇ ਵੇਖਾਂਗੇ। ਕਿਸੇ ਨੂੰ ਚਾਚਾ ਕਹਿੰਦੇ, ਕਿਸੇ ਨੂੰ ਬਾਬਾ ਜੀ ਨੂੰ, ਜਿਹਦੇ ਕਦੀ ਇਹਨਾਂ ਨੇ ਪਰਛਾਵਾਂ ਨਹੀਂ ਲਿਆ, ਉਹਦੇ ਵੀ ਅੱਜ ਉਹ ਵੋਟਾਂ ਵੇਲੇ ਤਾਂ ਪੈ ਪੈਰਾਂ ਨੂੰ ਹੱਥ ਲਾਉਂਦੇ ਆ ਵੀ ਹਾਂ ਹਾਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਮੰਗ ਪੂਰੀ ਕਰਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ। ਐਂ ਕਿਉਂ ਕਰਦੇ ਆ? ਚਾਚਾ ਤਾਇਆ ਕਰਕੇ ਪੈਰੀ ਹੱਥ ਡਿੱਗ ਡਿੱਗਣ ਤੱਕ ਜਾਂਦੇ ਆ, ਪਰ ਮੰਗ ਤਾਂ ਕਿਸੇ ਦੀ ਪੂਰੀ ਨਹੀਂ ਕੀਤੀ। ਲਾ ਕੇ ਸਾਡੇ ਹੁਣ ਨਵਾਂ ਸਰਪੰਚ ਬਣਿਆ, ਮੈਂ ਪੂਰਾ ਜ਼ੋਰ ਲਾਇਆ, ਨਾਲੇ ਮੈਂ ਯੂਨੀਅਨ 'ਚ ਜਾਂਦੀ ਆ, ਪੂਰਾ ਜ਼ੋਰ ਲਾਇਆ। ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਆ ਵੀਰ ਜੀ, ਅਸੀਂ ਦਿਨ ਰਾਤ ਇੱਕ ਕਰਤਾ ਬਹਿ ਬਹਿ ਕੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਵੀ ਮੇਰੀ ਬੇਟੀ ਪਲੱਸ ਟੂ ਕੀਤੀ, ਉਹਨੇ ਤਿੰਨ ਮਹੀਨੇ ਦਾ ਕੋਰਸ ਕੀਤਾ ਕੰਪਿਊਟਰ ਦਾ, ਵੀ ਮੇਰੀ ਬੇਟੀ ਦਾ ਹੱਲ ਕਰ ਦਿਓ। ਤੇ ਮੈਨੂੰ ਕਹਿੰਦਾ ਤੁਸੀਂ ਰਿਜ਼ਿਊਮ ਬਣਾ ਕੇ ਲਿਆਓ, ਮੈਂ ਤੁਹਾਡਾ ਹੱਲ ਕਰੂੰਗਾ। ਮੈਂ ਕਿਹਾ ਚੱਲ, ਮੈਂ ਕਵਲੀ ਦੇ ਦਵਾ ਦਵ ਗਈ, ਮੈਂ ਰਿਜ਼ਿਊਮ ਬਣਾ ਕੇ ਫੜਾਇਆ ਹੀ।
ਛੇ ਮਹੀਨੇ ਹੋ ਗਏ ਰਜੂਮ ਬਣਾ ਕੇ ਫਾਰਮ ਸਾਰੇ ਨਾਲ ਦਿੱਤੇ ਹੋਏ ਨੂੰ, ਮੇਰੀ ਬੇਟੀ ਦਾ ਅੱਜ ਤੱਕ ਉਹਨੇ ਕੋਈ ਵੀ ਹੱਲ ਨਹੀਂ ਕੀਤਾ, ਕਿਉਂਕਿ ਹੁਣ ਉਹਨਾਂ ਨੇ ਤਾਂ ਵਿਚਾਰੀਆਂ ਨੇ ਮੇਰੇ ਨਾਲ ਧੁੱਪੇ ਝੋਨਾ ਲਾਇਆ, ਇਸ ਟਾਈਮ ਅਜੇ ਵੀ ਲਾਈ ਜਾਂਦੀਆਂ, ਪਰ ਇਹਨਾਂ ਇਹ ਇਹ ਇਹਨਾਂ ਕਿਸੇ ਘੜੰਮ ਚੌਧਰੀਆਂ ਨੇ ਕਿਸੇ ਦਾ ਕੋਈ ਵੀ ਹੱਲ ਨਹੀਂ ਕੀਤਾ ਗਾ ਜੀ।
ਅੱਛਾ ਭੈਣੇ, ਤੁਸੀਂ ਕਿੰਨੀ ਜਗ੍ਹਾ ਦੇ ਵਿੱਚ ਰਹਿ ਰਹੇ ਹੋ? ਕਮਰਾ ਮਕਾਨ ਵਗੈਰਾ ਪਾਇਆ ਹੈਗਾ ਤੁਹਾਡੇ ਪ੍ਰੋਪਰ? ਕਿੰਨੇ ਕਮਰੇ ਹੈਗੇ ਆ?
ਹਾਂਜੀ ਵੀਰ ਜੀ, ਅਸੀਂ ਵੀ ਤਿੰਨ ਮਰਲੇ ਥਾਂ ਦੇ ਆ ਤੇ ਇੱਕ ਕਮਰਾ ਏ ਤੇ ਇੱਕ ਛੋਟੀ ਜੀ ਨਾਲ ਰਸੋਈ ਬਣਾਈ ਵੀ ਆ।
ਹੂੰ ਹੂੰ ਅੱਛਾ।
ਵੀ ਸਾਡੇ ਤਾਂ ਉਧਰ ਨਾ ਵੀਰੇ ਸਾਰਿਆਂ ਦੀ ਇੰਨੀ ਇੰਨੀ ਜਗ੍ਹਾ, ਕੋਈ ਦੋ 'ਚ ਰਹਿ ਰਿਹਾ ਏ, ਕੋਈ ਢਾਈ 'ਚ ਰਹਿ ਰਿਹਾ, ਕੋਈ ਤਿੰਨ 'ਚ, ਕੋਈ ਪੰਜ 'ਚ। ਸਾਡੇ ਤਾਂ ਇੱਧਰਲੇ ਪਾਸੇ ਕੋਈ ਜਗ੍ਹਾ ਵੀ ਇੰਨੀ ਖੁੱਲ੍ਹੀ ਹੈ ਨੀ ਗੀ ਵੀ ਕਿਸੇ ਦੇ ਕੋਈ ਦਸ ਮਰਲੇ ਥਾਂ ਦੇ ਹੋਣਗੇ।
ਹੂੰ
ਵੀ ਇੱਧਰਲੇ ਪਾਸੇ ਤਾਂ ਸਾਡਾ ਬਹੁਤ ਬੁਰਾ ਹਾਲ ਆ। ਤੇ ਬਾਕੀ ਨਾ ਸਾਡੇ ਪਿੰਡ 'ਚ ਵੀਰੇ ਨਸ਼ਾ ਬਹੁਤ ਆ, ਦਾਰੂ ਕੋਈ ਟੀ- ਟੀਕੇ ਲਾਉਂਦਾ, ਕੋਈ ਚਿੱਟੇ ਲਾਉਂਦਾ ਪੀਂਦਾ।
ਹੂੰ ਨਹੀਂ, ਇਹ ਤਾਂ ਕਹਿੰਦੇ ਨਸ਼ਾ ਤਾਂ ਖਤਮ ਕਰਤਾ ਪੰਜਾਬ ਦੇ ਵਿੱਚ, ਯੁੱਧ ਨਸ਼ੇ ਵਿਰੁੱਧ ਚੱਲੀ ਜਾਂਦਾ।
ਨਹੀਂ ਵੀਰੇ, ਝੂਠ ਆ, ਕਿਉਂਕਿ ਨਾ ਨਸ਼ਾ ਤਾਂ ਬਹੁਤ ਜ਼ਿਆਦਾ ਵੱਧ ਚੁੱਕਿਆ। ਹੁਣ ਜਿਵੇਂ ਆਪਾਂ ਕਹਿ ਦਈਏ ਨਾ ਕੋਈ ਗਰੀਬ ਘਰ ਦਾ ਕੋਈ ਮੁੰਡਾ ਏ, ਉਹ ਵੀ ਵੀਰੇ ਚਿੱਟਾ ਲਾਈ ਜਾਂਦਾ ਏ।
ਹੂੰ
ਠੀਕ ਆ, ਉਹ ਜਿੱਥੋਂ ਮਰਜ਼ੀ ਲਾਵੇ, ਚੋਰੀ ਕਰੇ, ਕਿਸੇ ਦੇ ਚੱਕ ਕੇ ਲਿਆਵੇ, ਆਪਦੇ ਕਮਾਵੇ ਜਾਂ ਘਰੋਂ ਚੱਕ ਕੇ ਲਾ ਲਿਆਵੇ, ਉਹਨੇ ਟੀਕਾ ਵੀ ਲਾਉਣਾ ਤੇ ਚਿੱਟਾ ਵੀ ਪੀਣਾ ਏ।
ਜੀ।
ਵੀ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ, ਵੀ ਕੋਈ ਘਟਿਆ ਨੀ ਗਾ। ਵੀ ਆਪਣੇ ਗਰੀਬ ਘਰਾਂ ਦੇ ਆਪਾਂ ਕਹਿ ਦਿੰਨੇ ਵੀ ਰੋਟੀ ਨਹੀਂ ਪੱਕਦੀ, ਘਰੇ ਨਸ਼ਾ ਆਮ ਹੀ ਪਿਆ ਏ।
ਅੱਛਾ ਭੈਣੇ, ਲੱਗਦਾ ਹੈਗਾ ਤੁਹਾਨੂੰ ਕੋਈ ਬਦਲਾਵ ਆਇਆ ਹੈਗਾ ਨਵੀਂ ਸਰਕਾਰ ਬਣਨ ਨਾਲ?
ਵੀਰੇ ਬਦਲਾਵ ਤਾਂ ਜ਼ਰੂਰ ਆਇਆ, ਮਤਲਬ ਕਿ ਮਹਿੰਗਾਈ ਜ਼ਿਆਦਾ ਕਰਤੀ, ਬਦਲਾਵ ਇਹ ਚੀਜ਼ ਦਾ ਲਿਆਂਦਾ ਹੈ।
ਹੂੰ
ਸਭ ਕੁਝ ਖੋਲਿਆ, ਸਿਲੰਡਰਾਂ ਦੇ ਮਤਲਬ ਕਿ ਸਬਸਿਡੀ ਹੁੰਦੀ ਸੀ ਉਹ ਵੀ ਖਤਮ ਕਰਤੀ, ਸਿਲੰਡਰ ਵੀ ਮਹਿੰਗੇ ਹੋ ਗਏ।
ਹੂੰ ਹੂੰ
ਗਰੀਬ ਬੰਦਾ ਕਿੱਥੋਂ, ਜਿਹਦੀ ਤਿੰਨ ਸੌ ਰੁਪਿਆ ਦਿਹਾੜੀ ਆ, ਉਹ ਕਿੱਥੋਂ ਇੰਨਾ ਪੂਰਾ ਕਰ ਲੂ?
ਰਾਸ਼ਨ ਵਗੈਰਾ ਆਉਂਦਾ ਹੈਗਾ ਪ੍ਰੋਪਰ?
ਨਹੀਂ ਵੀਰੇ, ਰਾਸ਼ਨ ਵੀ ਸਭ ਕੁਝ ਖਤਮ ਕਰਤਾ ਏ, ਸਭ ਕੁਝ ਖੋਲਿਆ।
ਅੱਛਾ
ਇਦੋਂ ਉੱਤੇ ਇਹਨਾਂ ਨੇ ਕੀ ਕਰਨਾ ਹਨਾ? ਭੁਲੇਖੇ ਭੁੱਲ ਭੁਲੇਖੇ ਪਛਤਾਨੇ ਆ ਇਹ ਇਹ ਸਰਕਾਰ ਦੇ
ਅੱਛਾ, ਐ ਜੇ ਲੱਗਦਾ ਹੈਗਾ ਵੀ ਕਾਹਨੂੰ ਵੋਟਾਂ ਪਾ ਦਾਂਗੇ ਐਵੇਂ?
ਬਹੁਤ ਪਛਤਾਨੇ ਆ ਇਹ ਚੀਜ਼ ਨੂੰ ਲੈ ਕੇ ਵੀ ਪਹਿਲਾਂ ਪਹਿਲਾਂ ਇਹ ਪੈਰੀ ਡਿੱਗਦੇ ਆ, ਬਾਅਦ ਚ ਆਪਾਂ ਪੈਰੀ ਡਿੱਗਦੇ ਆ ਇਹਨਾਂ ਦੇ ਵੀ ਹਾਂ ਸਾਨੂੰ ਦੇਣਗੇ।
ਹੂੰ ਨਹੀਂ, ਇਹਨਾਂ ਨੇ ਤਾਂ ਇੱਕ ਵਾਰੀ ਡਿੱਗਣਾ ਹੁੰਦਾ, ਆਪਾਂ ਪੰਜ ਐ ਨਹੀਂ ਲੱਗਦਾ।
ਇੱਕ ਵਾਰੀ ਡਿੱਗਦੇ, ਬਾਅਦ ਚ ਪੰਜ ਸਾਲ ਆਪਾਂ ਹੀ ਡਿੱਗਦੇ, ਉਸ ਤੋਂ ਬਾਅਦ ਵਿੱਚ ਅਗਲੀ ਸਰਕਾਰ ਨਵੀਂ ਚ ਆਉਂਦੇ ਆ, ਉਹਦੇ ਵੀ ਪੈਰੀ ਡਿੱਗਦੇ ਆ, ਕੁਛ ਨਹੀਂ ਮਿਲਦਾ, ਸਭ ਕੁਝ ਖੋਲੇ।
ਹੂੰ ਅੱਛਾ ਭੈਣੇ, ਵਾਰੀ ਵਾਰੀ ਪੈਰੀ ਡਿੱਗਦੇ ਆ, ਭੈਣ ਕਹਿੰਦੀ ਹੈਗੀ ਵਾਰੀ ਵਾਰੀ ਪੈਰੀ ਡਿੱਗਦੇ ਆ, ਫਿਰ ਬਦਲਾਵ ਕਿਵੇਂ ਆਊਗਾ, ਜ਼ਿੰਦਗੀ ਕਿਵੇਂ ਸੁਧਰ ਸਕਦੀ ਮਜ਼ਦੂਰਾਂ ਦੀ, ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਇਹੀ ਲੱਗਦਾ ਜੀ, ਹੁਣ ਤਾਂ ਝੰਡੇ 'ਚ ਡੰਡਾ ਰੱਖੋ ਤੇ ਆਪਣੇ ਬਦਲਾਵ ਆਪ ਲਿਆਓ। ਆਪ ਮਿਹਨਤਾਂ ਕਰਾਂਗੇ ਤਾਂ ਆਪਣਾ ਬਦਲਾਵ ਆਊਗਾ, ਕਿਉਂਕਿ ਇਹਨਾਂ ਨੇ ਮਹਿੰਗਾਈ ਕਰਤੀ। ਜਿਹੜੀ ਖੰਡ ਤੀਹ ਰੁਪਏ ਵੀਹ ਰੁਪਏ ਕਿਲੋ ਹੁੰਦੀ ਸੀ, ਹੁਣ ਤਾਂ ਉਹ ਪੰਜਾਹ ਰੁਪਏ ਸਿੱਧੀ ਠੋਕਤੀ ਹੈਗੀ।
ਹੂੰ
ਤੇਲ ਜਿਹੜਾ ਸੌ ਰੁਪਏ ਦੀ ਬੋਤਲ ਆਉਂਦੀ ਸੀ, ਹੁਣ ਤਾਂ ਡੇਢ ਸੌ ਦੀ ਤੇਲ ਦੀ ਕਿਲੋ ਲੀਟਰ ਦੀ ਬੋਤਲ ਕਰਤੀ।
ਨਹੀਂ, ਦੋ ਸੌ ਦੀ ਹੋ ਗਈ ਹੁਣ ਤਾਂ।
ਦੋ ਸੌ ਦੀ ਆਉਂਦੀ।
ਨਹੀਂ, ਕਿਲੋ ਦੀ ਜੀ।
ਅੱਛਾ ਅੱਛਾ, ਕਿਲੋ ਦੀ।
ਹਾਂਜੀ।
ਨਹੀਂ ਨਹੀਂ, ਕਿੱਲੋ ਦੋ ਸੌ ਦਾ ਹੁੰਦਾ, ਘਿਓ ਦਾ ਪੈਕਟ ਵੀ ਦੋ ਸੌ ਦਾ ਹੁੰਦਾ, ਦੋ ਸੌ ਦਾ ਹੁੰਦਾ ਏ।
ਦੋ ਸੌ ਦਾ, ਦੋ ਸੌ ਦਾ, ਦੋ ਸੌ ਦਾ ਆਉਂਦਾ।
ਦੋ ਸੌ ਦਾ ਹੀ ਘਿਓ ਦਾ ਪੈਕਟ ਹੁੰਦਾ, ਦੋ ਸੌ ਦੀ ਉਹ ਆਪਣਾ ਨਾ ਕੀ ਸਰ੍ਹੋਂ ਦਾ ਤੇਲ ਆ।
ਹੂੰ
ਜਿਵੇਂ ਖੰਡ ਹੋ ਗਈ ਆ, ਆਟਾ ਵੀ ਮਹਿੰਗਾ ਹੋ ਗਿਆ, ਜਿਵੇਂ ਚੌਲ ਆ ਉਹ ਵੀ ਇੱਕ ਸੌ ਵੀਹ ਰੁਪਏ ਦਾ ਚੌਲ ਹੀ ਦੇਈ ਜਾਂਦੇ, ਜਿਹੜੇ ਆਪਾਂ ਆਮ ਕਿਤੇ ਕਿਤੇ ਘਰ ਘਰਾਂ ਵਿੱਚ ਆਮ ਬਣਾਉਂਦੇ ਆ।
ਸਿਲੰਡਰ।
ਵੀ ਉਹ ਹੁਣ ਜਿਵੇਂ ਆ ਗੁੱਡੀ ਨੇ ਵੀ ਸਿਲੰਡਰ ਦੀ ਗੱਲ ਕੀਤੀ ਸੀ, ਇਹ ਵੀ ਬਹੁਤ ਮਹਿੰਗਾ ਹੋ ਚੁੱਕਿਆ, ਵੀ ਇਹਦੀ ਕੋਈ ਸਬਸਿਡੀ ਨਹੀਂ। ਅੱਗੇ ਤਾਂ ਜੇ ਆਪਾਂ ਵੀ ਮੰਨ ਕੇ ਚੱਲ ਸੱਤ ਸੌ ਦਾ ਸੀਗਾ ਸਿਲੰਡਰ, ਇਦੋਂ ਪਹਿਲਾਂ ਦੀ ਗੱਲ ਕਰਦੀ ਰਹੀ ਹਾਂ ਮੈਂ, ਦੋ ਹਜ਼ਾਰ ਬਾਈ ਤੇਈ ਦੀ ਗੱਲ, ਤੇ ਵੀ ਹੁਣ ਤਾਂ ਦੋ ਹਜ਼ਾਰ ਪੱਚੀ ਚੱਲ ਰਿਹਾ ਏ, ਵੀ ਜਿਵੇਂ ਹੁਣ ਆਪਾਂ ਤੋਂ ਹਜ਼ਾਰ ਨੌ ਸੌ ਦਾ ਸਿਲੰਡਰ ਭਰਾਉਂਦੇ ਆ, ਉਹ ਪ੍ਰੋਪਰ ਨੌ ਸੌ ਦਾ ਹੀ ਭਰਾ ਲੈਂਦੇ ਆ ਤੇ ਆਪਾਂ ਨੂੰ ਕੋਈ ਸਬਸਿਡੀ ਨਹੀਂ ਦਿੰਦੇ।
ਹੂੰ
ਇਹਦੇ ਹਿਸਾਬ ਨਾਲ ਉਹਨਾਂ ਨੂੰ ਤਿੰਨ ਸੌ ਆਪਾਂ ਨੂੰ ਸਬਸਿਡੀ ਦੇਣੀ ਚਾਹੀਦੀ, ਕਿਉਂਕਿ ਚਾਰ ਸੌ ਦਾ ਸਿਲੰਡਰ ਹੋ ਗਿਆ, ਉਹ ਪ੍ਰੋਪਰ ਆਪਾਂ ਤੋਂ ਨੌ ਸੌ ਹੀ ਲਈ ਜਾਂਦੇ।
ਹੂੰ ਨਹੀਂ, ਤੁਸੀਂ ਚੈੱਕ ਕਰ ਲੈਣਾ ਸੀ, ਖਾਤਾ ਵਗੈਰਾ ਲੱਗਿਆ ਤੁਹਾਡਾ ਕਾਪੀ ਨਾਲ?
ਹਾਂ ਵੀਰੇ, ਲੱਗਾ ਏ। ਸਾਡੇ ਜਿਵੇਂ ਹੁਣ ਨਰੇਗਾ ਦੇ ਪੈਸੇ ਆਉਂਦੇ, ਇਹ ਵੀ ਮੈਸੇਜ ਆਉਂਦਾ ਏ, ਤੇ ਜਿਵੇਂ ਸਬਸਿਡੀ ਦੇ ਇਹਦਾ ਵੀ ਮੈਸੇਜ ਆਉਂਦਾ ਏ ਵੀਰੇ, ਸਾਨੂੰ ਚੰਗੀ ਤਰ੍ਹਾਂ ਪਤਾ ਏ।
ਹੂੰ
ਨਹੀਂ ਆਉਂਦੀ ਆ। ਜਿਹੜੇ ਮੋਦੀ ਵਾਲੇ ਸਿਲੰਡਰ ਸੀਗੇ, ਉਹਨਾਂ ਦੇ ਵਿੱਚੋਂ ਆਉਂਦੇ ਆ, ਦੋ ਢਾਈ ਸੌ ਰੁਪਈਆ ਆਉਂਦਾ ਏ ਖਨੀ ਉਹਨਾਂ ਦੇ ਵਿੱਚੋਂ।
ਜੀ
ਜਿਹੜੇ ਫ੍ਰੀ ਵਾਲੇ ਸਿਲੰਡਰ ਸੀਗੇ, ਉਹਨਾਂ ਦੇ ਵਿੱਚੋਂ ਆਉਂਦੇ ਆ, ਕਿਉਂਕਿ ਸਾਨੂੰ ਤਾਂ ਮਿਲਿਆ ਨਹੀਂ, ਨਾ ਹੀ ਅਸੀਂ ਲਿਆ ਸੀਗਾ ਉਹ, ਕਿਉਂਕਿ ਅਸੀਂ ਐਂ ਰਹਿ ਗਏ ਵੀ ਇਮਾਨਦਾਰੀ 'ਚ ਵੀ ਇੰਨੇ ਸਿਲੰਡਰ ਕੀ ਕਰਨੇ, ਇੱਕ ਪਰਿਵਾਰ ਨੂੰ ਇੱਕ ਹੀ ਸਿਲੰਡਰ ਬਹੁਤ ਆ।
ਜੀ ਜੀ ਹੂੰ ਹੂੰ ਹੂੰ
ਵੀ ਅਸੀਂ ਸਾਗੀ ਸੀਗੇ ਸਾਰੇ, ਵੀ ਅਸੀਂ ਕਿ ਇੰਨੇ ਕੀ ਕਰਨੇ ਹੈਗੇ ਆ, ਤੇ ਐਂ ਕਰਕੇ ਬਾਕੀ ਸਾਰਿਆਂ ਨੇ ਲਏ, ਕਿਸੇ ਨੇ ਲਏ, ਕਿਸੇ ਨੇ ਨਹੀਂ ਲਏ, ਅਸੀਂ ਵੀ ਨਹੀਂ ਸੀ ਲਿਆ ਵੀਰੇ। ਫਿਰ ਅਸੀਂ ਤਾਂ ਨਾ ਸਬਸਿਡੀ ਲਈ ਆ ਤੇ ਨਾ ਆਪਾਂ ਫ੍ਰੀ ਦਾ ਭਰਾਇਆ ਤੇ ਨਾ ਉਹ ਕੀਤਾ। ਸਾਡੇ ਕੋਲ ਤਾਂ ਦੂਜਾ ਹੀ ਆ ਬਸ, ਅਸੀਂ ਨੌ ਸੌ ਦਾ ਪ੍ਰੋਪਰ ਭਰਾਉਂਦੇ ਆ ਤੇ ਨੌ ਸੌ ਹੀ ਦਿੰਨੇ, ਕੋਈ ਸਾਨੂੰ ਸਬਸਿਡੀ ਨਹੀਂ ਆਉਂਦੀ।
ਹੂੰ
ਸਾਡੇ ਫੋਨਾਂ ਨਾਲ ਨੰਬਰ ਲੱਗੇ ਆ ਵੀ ਜਿਵੇਂ ਆ ਸਬਸਿਡੀ ਆ ਜਾਂਦੀ ਆ, ਤੇ ਸਾਨੂੰ ਕੋਈ ਨਹੀਂ ਆਉਂਦੀ ਵੀਰੇ।
ਹੂੰ ਅੱਛਾ ਭੈਣੇ, ਆਖਰ ਤੇ ਕੁਝ ਕਹਿਣਾ ਚਾਹੁੰਦੇ ਹੋ ਹੋਰ?
ਆਖਰ ਤੇ ਅਸੀਂ ਤਾਂ ਹੁਣ ਕਹਿੰਦੇ ਵੀ ਹੁਣ ਵੀ ਅਸੀਂ ਮੰਗ ਪੱਤਰ ਫੜਾਵਾਂਗੇ। ਜੇ ਹੁਣ ਵੀ ਇਹਨਾਂ ਨੇ ਚੱਕ ਕੇ ਡਸਟਬਿਨ 'ਚ ਪਾਤੀ, ਇਹ ਹੁਣ ਤਾਂ ਘੱਟ ਇਕੱਠ ਆ ਤੇ ਇਦੋਂ ਵੱਧ ਤੋਂ ਵੱਧ ਇਕੱਠ ਲਿਆ ਕੇ ਫਿਰ ਅਸੀਂ ਉਹ ਕਰਾਂਗੇ ਜਿਹੜਾ ਨਹੀਂ ਵੀ ਕਰਨਾਗਾ।
ਨਹੀਂ, ਕੱਲ ਨੂੰ ਵੋਟਾਂ ਮੰਗਣ ਵੀ ਆਉਣਾ ਹੈਗਾ ਇਹਨਾਂ ਨੇ ਪਿੰਡਾਂ ਦੇ ਵਿੱਚ, ਕੋਈ ਕਰੋਗੇ ਸਵਾਗਤ ਫਿਰ ਇਹਨਾਂ ਨੂੰ?
ਵੀਰੇ ਸਵਾਗਤ ਤਾਂ ਫਿਰ ਜਿੱਦਾਂ ਦਾ ਆਪ ਕਰਦੇ ਆ, ਸੁਣਦੇ ਆ, ਉਦਾਂ ਦਾ ਸਵਾਗਤ ਕਰਵਾਉਣਗੇ।
ਨਹੀਂ ਜੀ, ਸਵਾਗਤ ਤਾਂ ਫਿਰ ਜੁੱਤੀ ਨਾਲ ਹੀ ਕਰਾਂਗੇ। ਉਹ ਉਹ ਕਹਿੰਦੇ ਨਹੀਂ ਹੁੰਦੇ ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨੀ ਲੈਂਦੇ। ਵੋਟਾਂ ਵੇਲੇ ਤਾਂ ਸਾਨੂੰ ਬਾਪੂ ਵੀ ਕਹਿੰਦੇ ਆ, ਬਾਅਦ 'ਚ ਤਾਂ ਸਾਡੀ ਕੋਈ ਵੀ ਨਹੀਂ ਸਾਰ ਲੈਂਦਾ ਗਾ।
ਹੂੰ
ਤੇ ਅਸੀਂ ਅਸੀਂ ਤਾਂ ਹੁਣ ਇਹੀ, ਹਾਂਜੀ, ਹੁਣ ਅਸੀਂ ਇਹੀ ਕਵਾਂਗੇ ਵੀ ਹੁਣ ਜਦੋਂ ਵੀ ਕੋਈ ਵੀ ਵੋਟਾਂ ਲੈਣ ਆਏ, ਅਸੀਂ ਵੋਟ ਨਹੀਂ ਪਾਉਣੀ।
ਵੋਟਾਂ ਵੇਲੇ ਤਾਂ ਜੀ ਕਹਿ ਕੇ ਬੁਲਾਉਂਦੇ ਵੀਰੇ।
ਅਸੀਂ ਤਾਂ ਆਪਦੇ ਝੰਡੇ ਝੰਡਿਆਂ ਦੇ ਵਿੱਚ ਡੰਡੇ ਪਾ ਕੇ ਤਾਂ ਟੰਗਦੇ ਨੇ ਵੀ ਬਈ ਨਾ ਤਾਂ ਅਸੀਂ ਵੋਟ ਅੱਜ ਪਾਗੇ ਤੇ ਨਾ ਕੱਲ੍ਹ ਪਾਗੇ। ਜੇ ਬਦਲਾਵ ਕ- ਕਰਨਾ ਹੁੰਦਾ ਨਾ ਤੂੰ ਤੁਸੀਂ ਪਹਿਲੀਆਂ ਸਰਕਾਰਾਂ ਆਈਆਂ ਸੀ, ਉਹ ਬਦਲਾਵ ਲਿਆਉਂਦੀਆਂ, ਪਰ ਹੁਣ ਤਾਂ ਕਿਸੇ ਨੇ ਕੋਈ ਵੀ ਬਦਲਾਵ ਨਹੀਂ ਲਿਆਂਦਾ। ਹਰ ਹਰ ਸਾਲ ਕੋਈ ਨਾ ਕੋਈ ਬਣ ਕੇ, ਕੋਈ ਕੇਜਰੀਵਾਲ ਦੂਜਾ ਝਾੜੂ ਵਾਲਾ ਬਣ ਗਿਆ, ਕੋਈ ਕਿਹੜਾ ਬਣ ਗਿਆ, ਬਾਦਲ ਬਣ ਗਿਆ, ਕੋਈ ਕ- ਮੋਦੀ ਬ- ਮੋ- ਉਹ ਦੂਜਾ ਸੌਰੀ ਉਹ
ਕਦੇ ਅਕਾਲੀ ਬਣ ਗਏ, ਕਾਂਗਰਸ ਹਾਂ।
ਅਕਾਲੀ ਬਣ ਗਏ, ਕਿਤੇ ਕਾਂਗਰਸੀ ਬਣ ਗਏ। ਕਿਸੇ ਨੇ ਕੁਛ ਵੀ ਨਹੀਂ ਸੋਚਿਆ ਸਾਡੇ ਬਾਰੇ ਤਾਂ। ਸਾਨੂੰ ਤਾਂ ਉਹੀ ਦਾਤੀ ਅ, ਕੁਹਾੜੀ ਚੱਕਣੀ ਪੈਂਦੀ ਵੀ ਚਲੋ ਚੱਲੋ ਦਿਹਾੜੀਆਂ ਚੱਲ ਗ- ਕਰ ਲਗੇ, ਤੇ ਫਿਰ ਦਿਹਾੜੀਆਂ ਤਾਂ ਹੁਣ ਵੀਰੇ ਕਰਨਾ ਹੀ, ਬੱਚੇ ਤਾਂ ਪਾਲਣੇ ਹੀ ਹੈਗੇ।
ਧੰਨਵਾਦ।
ਓਕੇ ਵੀਰੇ।